ਝੰਡਾ ਬਰਦਾਰ ਉਹ ਰਹੀ ਹੈ akali dal, ਉਹ ਪੂਰੇ ਭਾਰਤ ਦਾ ਝੰਡਾ ਬਰਦਾਰ ਰਹੀ ਹੈ।
ਹਾਂਜੀ
ਜਿਹੜੇ ਨਿਤਾਣੇ ਸੀ, ਨਿਮਾਣੇ ਸੀ, ਸਾਰਿਆਂ ਦਾ ਝੰਡਾ ਬਰਦਾਰ ਰਹੀ ਹੈ। ਆਪਾਂ ਐਮਰਜੈਂਸੀ ਤੱਕ ਦੇਖਿਆ, ਪਰ ਹੁਣ ਉਹ ਚੀਜ਼ ਨਹੀਂ।
ਹਾਂਜੀ ਹਾਂਜੀ ਜਿਹੜੀ ਹੁਣ ਬਾਦਲ ਸਾਹਿਬ ਨਾਲ ਸਾਡੀ ਨੇੜਤਾ ਸੀਗੀ, ਜਿੰਨੀ ਮੇਰੀ ਨੇੜਤਾ ਬਾਦਲ ਸਾਹਿਬ ਨਾਲ ਸੀ, ਪੰਜਾਬ ਦੀ ਕਿਸੇ ਦੀ ਵੀ ਨਹੀਂ ਸੀਗੀ। ਮੈਂ ਜਦੋਂ ਵੀ ਆਉਂਦਾ ਸੀਗਾ, ਅਸੀਂ ਮਿਲਦੇ ਸੀਗੇ। ਮੈਨੂੰ ਉਹਨਾਂ ਨੇ ਮਤਲਬ ਕਿ ਉਹ ਨਹੀਂ ਆਪ ਨਹੀਂ ਪੀਂਦੇ ਸੀ, ਪਰ ਮੈਂ ਦਾਰੂ ਵੀ ਪਿਲਾਉਂਦੇ ਸੀ ਹਰ ਵਾਰ।
ਹੂੰ
ਔਰ ਦਾਰੂ ਵੀ ਕਹਿੰਦੇ ਸੀ ਕਿ ਜਿਹੜੀ ਆਪਣੀ ਮਰਜ਼ੀ ਦੀ ਹੈ ਵੀ ਚਾਰ ਪੰਜ ਉਹਨਾਂ ਨੇ ਵੱਖਰੀਆਂ ਬੋਤਲਾਂ ਲੈ ਕੇ ਆਉਣੀਆਂ, ਦੋ ਦੋ ਘੰਟੇ ਮੇਰੇ ਲਈ ਡਿਨਰ ਤੇ ਵਾਰ ਲਈ ਬੈਠੀ ਵੇਟ ਕਰੀ ਜਾਂਦੇ ਸੀਗੇ।
ਜੀ।
ਗੱਲ ਇਹ ਸੀਗੀ ਜਦੋਂ ਬਾਦਲ ਸਾਹਿਬ ਦਾ ਜਿਹੜਾ ਮੈਂ ਦੇਖਿਆ ਹੈਗਾ, ਮੈਂ ਜ਼ਿਆਦਾਤਰ ਸਿਆਸੀ ਹਾਂ ਨਹੀਂ ਵੀ, ਕਿ ਉਹ ਨਾ ਲੋਕਾਂ ਨਾਲ ਸਲਾਹ ਕਰਕੇ ਗਾਹਾਂ ਤੁਰਦੇ ਸੀ।
ਹੂੰ
ਜੋ ਵੀ ਕੰਮ ਕਰਦੇ ਸੀਗੇ, ਉਹਨਾਂ ਦੇ ਇਰਦ ਗਿਰਦ ਪੰਜ ਸੱਤ ਸਿਆਣੇ ਬੰਦੇ ਹੁੰਦੇ ਸੀ ਜਿਹੜੇ ਕਿ ਉਹਨਾਂ ਨਾਲ ਸਲਾਹ ਕਰਕੇ ਗੱਲ ਕਰਦੇ ਸੀਗੇ।
ਹੂੰ ਜੀ।
ਸੁਖਬੀਰ ਨੇ ਉਹ ਕੰਮ ਛੱਡਤਾ ਹੈਗਾ।
ਹੂੰ
ਉਹਨੇ ਤਾਂ ਜੋ ਕਹਿਣਾ ਹੈਗਾ, ਜਿਸ ਤਰ੍ਹਾਂ ਨਾ ਉੱਥੇ ਮੈਂ ਕੰਪਨੀ ਚਲਾਉਣਾ ਹੈਗਾ, ਮੇਰੀ ਹੈਗੀ ਹੈ, ਜੋ ਮਰਜ਼ੀ ਕਰ ਲਵਾਂ।
ਜੀ।
ਉੱਥੇ ਵੀ ਮੈਂ ਜਿਹੜੇ ਆਪਣੇ ਮੇਰੇ ਮੈਨੇਜਰ ਹੈਗੇ, ਉਹਨਾਂ ਨਾਲ ਸਲਾਹ ਕਰਕੇ ਕੋਈ ਡਿਸੀਜਨ ਲੈਣਾ।
ਹੂੰ
ਇਹਨੇ ਆਪਣੇ ਆਪ 'ਤੇ ਸਾਰੇ ਡਿਸੀਜਨ ਲੈਣੇ ਸ਼ੁਰੂ ਕਰ ਦਿੱਤੇ।
ਪਰ ਉਹਨਾਂ ਨੇ ਵੀ ਉਹ ਚੀਜ਼ਾਂ ਸਿੱਖ ਦੇ ਤੌਰ 'ਤੇ ਨਹੀਂ ਪੂਰੀਆਂ ਕਰ ਸਕੇ। ਭਾਵੇਂ ਉਹ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕਤਲ ਕੀਤਾ ਗਿਆ, ਉਹਨਾਂ ਨੇ ਉਹਨਾਂ ਦੀ ਫਾਈਲ ਨਹੀਂ ਖੋਲ੍ਹੀ, ਉਹ ਅੱਜ ਤੱਕ ਨਹੀਂ ਖੁੱਲ੍ਹੀ। ਭਾਵੇਂ ਉਹ ਇਜ਼ਹਾਰ ਆਲਮ ਨੂੰ ਟਿਕਟ ਦੇਣਾ ਹੋ ਗਿਆ ਤੇ ਭਾਵੇਂ ਉਹ ਸੁਮੇਧ ਸੈਣੀ ਨੂੰ ਉੱਥੇ ਲਾਉਣਾ ਹੋ ਗਿਆ, ਇਹ ਸਾਰੀਆਂ ਗੱਲਾਂ ਉਹਨਾਂ 'ਤੇ ਵੀ ਕੁਐਸਚਨ ਮਾਰਕ।
ਸਾਡੀ ਇੱਕੋ ਆਦਤ ਬਣ ਗਈ ਹੈਗੀ ਕਿ ਮੰਗਣਾ ਹੈਗਾ, ਸਾਨੂੰ ਦੇ ਦਿਓ, ਮੁਫਤ ਦੇ ਦਿਓ।
ਹੂੰ
ਕੰਮ ਤਾਂ ਸ਼ੁਰੂ ਕੀਤਾ ਸੀ ਬਾਦਲ ਸਾਹਿਬ ਨੇ, ਮੈਂ ਤਾਂ ਉਦੋਂ ਵੀ ਕਹਿੰਦਾ ਸੀ ਵੀ ਗਲਤ ਕੰਮ ਹੈ ਮੁਫਤ ਵਾਲਾ।
ਮੁਫਤ ਵਾਲਾ। ਜੇ ਆਪਾਂ ਅਮਰੀਕਾ ਤੁਸੀਂ ਰਹਿੰਦੇ ਹੋ, ਉੱਥੇ ਆਪਾਂ ਉਹਨਾਂ ਦੇ ਨਿਜ਼ਾਮ ਨੂੰ ਤੁਸੀਂ ਬਿਹਤਰ ਜਾਣਦੇ ਹੋ ਕਿ ਉਹ ਕਿੰਨਾ ਕੁ ਜਸਟਿਸ ਜਿਹੜਾ ਲੋਕਾਂ ਨੂੰ ਦੇ ਪਾਉਂਦੇ ਨੇ ਇੰਡੀਆ ਦੇ ਮੁਤਾਬਕ?
ਨਹੀਂ, ਉੱਥੇ ਤੇ ਇੱਥੇ ਮੁਕਾਬਲਾ ਹੀ ਕੋਈ ਨਹੀਂ ਹੈਗਾ ਜੀ, ਕੋਈ ਮੁਕਾਬਲਾ ਨਹੀਂ ਕਰ ਸਕਦੇ ਜੀ।
ਕੋਈ ਮੁਕਾਬਲਾ ਹੈ ਜੀ। ਤੇ ਉੱਥੇ ਦਾ ਜਿਹੜਾ ਹੁਣ ਪ੍ਰਸ਼ਾਸਨ ਹੈ ਜਾਂ ਜਿਹੜਾ ਤੌਰ ਤਰੀਕਾ, ਜਦੋਂ ਇਹ ਗੱਲ ਕਰਦਾ ਕਿ ਉੱਥੇ ਸਿੱਖਾਂ ਦੀਆਂ ਕਿਲਿੰਗਸ ਨੇ ਜਿਹੜੀਆਂ ਉਹ ਏਜੰਸੀਜ਼ ਨਾਲ ਕੀਤੀਆਂ ਜਾ ਰਹੀਆਂ ਨੇ, ਉਹਦਾ ਫਿਰ ਕਿਵੇਂ ਤੁਹਾਨੂੰ ਲੱਗਦਾ ਹੈਗਾ?
ਫਿਰ these are political things.
ਇੱਕ ਇੱਕ ਬ੍ਰਿਜ ਨਹੀਂ ਬਣ ਪਾ ਰਿਹਾ ਭਾਰਤ ਦੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਸਰਕਾਰਾਂ ਨੇ ਮੇਨ ਲੀਡ ਕਰਦੀਆਂ ਨੇ, ਸਿੱਖਾਂ ਤੋਂ ਉਹਨਾਂ ਨਾਲ ਇੱਕ ਬ੍ਰਿਜ ਨਹੀਂ ਬਣ ਪਾ ਰਿਹਾ, ਭਾਵੇਂ ਉਹ ਕਾਂਗਰਸ ਸੀ ਤੇ ਭਾਵੇਂ ਹੁਣ ਬੀਜੇਪੀ ਸੀ।
ਹੂੰ ਹੂੰ
ਤਾਂ ਤੁਸੀਂ ਉਹਦਾ ਕੀ ਕਾਰਨ ਮੰਨਦੇ ਹੋ?
ਮੈਨੂੰ ਇੱਕ ਮੈਨੂੰ ਇੱਕ ਚੀਜ਼ ਦੱਸ
ਤੁਹਾਨੂੰ ਕੋਈ? ਜੀ
ਆਪਣਾ, ਮੈਂ modi ਜੀ ਨੂੰ ਵੀ ਬੜੀ ਪਿਆਰ ਨਾਲ ਮਿਲਿਆ, ਬਹੁਤ ਵਾਰ ਮਿਲਿਆ ਹੈਗਾ, amit shah ਜੀ ਨੂੰ ਵੀ ਮਿਲਿਆ ਹੈਗਾ।
ਜੀ। ਹੂੰ
ਮੈਨੂੰ ਉਹਨਾਂ ਨੇ ਵੀ ਇਹ ਗੱਲ ਕਹੀ ਹੈਗੀ ਹੈ, ਮੇਰੇ ਆਪਣੇ ਮਨ 'ਚ ਵੀ ਹੈਗੀ ਇਹ ਗੱਲ, ਆਪਾਂ ਬਿਨਾਂ ਸੈਂਟਰ ਤੋਂ ਕੁਛ ਵੀ ਨਹੀਂ ਕਰ ਸਕਦੇ,
ਹੂੰ ਹੂੰ ਹੂੰ
ਅਤੇ ਸੈਂਟਰ ਨਾਲ ਬਣਨ ਵਾਸਤੇ ਸਾਨੂੰ ਇੱਕ ਨਾਲ ਲੱਗਣਾ ਹੀ ਪਊਗਾ, ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ।
ਹੂੰ
ਵੀ ਕਾਂਗਰਸ ਨਾਲ ਆਪਾਂ ਲੱਗ ਨਹੀਂ ਸਕਦੇ ਅਤੇ ਬੀਜੇਪੀ ਹੈਗੀ ਹੈ, ਅਤੇ ਬੀਜੇਪੀ ਸਾਡੇ 'ਚ ਇਹ ਇੱਕ ਨਾ ਹੋਆ ਫੈਲਾਤਾ ਜੀ, ਇਹ ਤਾਂ ਬੀਜੇਪੀ ਵਾਲੇ ਨੇ ਸਾਨੂੰ ਖਾ ਜਾਣਗੇ, rss ਦੇ ਟੈਗ ਲਾ ਦਿੰਦੇ ਨੇ।
ਜੀ। ਹੂੰ ਹੂੰ rss ਦਾ ਟੈਗ ਲੱਗਿਆ ਹੋਇਆ। ਹੂੰ
ਮੈਨੂੰ ਦੱਸੋ ਉਹਨਾਂ ਨੇ ਸਾਡਾ ਕੀਤਾ ਕੀ ਹੈ, ਕੀ ਨੁਕਸਾਨ ਕੀਤਾ ਸਾਡਾ?
ਹੂੰ ਪਰ ਸਵਾਰਿਆ ਵੀ ਕੁਛ ਨਹੀਂ ਲੋਕ ਕਹਿੰਦੇ।
ਮੈਂ ਹਾਂ ਮੈਂ ਪੱਗ ਕਰਕੇ ਆਇਆ, ਮੈਨੂੰ ਸਾਰਾ ਕੁਝ ਜੋ ਮਿਲਿਆ ਹੈਗਾ ਇਹ ਪੱਗ ਕਰਕੇ ਹੀ ਮਿਲਿਆ ਉੱਥੇ ਅਮਰੀਕਾ 'ਚ।
ਹੂੰ
ਸਾਡੇ ਕਈ ਬੱਚੇ ਜਾਂਦੇ ਨੇ ਉੱਥੇ, ਕਹਿੰਦੇ ਨੇ ਮੈਨੂੰ ਜੀ ਆਪਣਾ ਨੌਕਰੀ ਨਹੀਂ ਮਿਲੀ, ਮੈਨੂੰ ਵੀ ਬਹਾਨੇ ਲਾਉਂਦੇ ਨੇ ਜਾ ਕੇ ਕੇਸ ਕਤਲ ਕਰਨ ਨੂੰ, ਪਰ ਉਹ ਸਾਰੇ ਬਹਾਨੇ ਹੈਗੇ ਨੇ।
ਜੀ। ਹੂੰ
ਉੱਥੇ ਮੈਂ ਕੰਪਨੀ ਚਲਾਉਂਦਾ ਹੈਗਾ, ਮੇਰੀ ਆਪਣੀ ਜਿਹੜੀ ਕੰਪਨੀ ਹੈਗੀ ਆ ਉੱਥੇ ਉਹਦਾ ਦੋ ਬਿਲੀਅਨ ਨਾਲੋਂ ਜ਼ਿਆਦਾ ਟਰਨਓਵਰ ਹੈਗਾ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰਤਾਪ ਸਿੰਘ ਤੇ ਤੁਸੀਂ ਜੁੜੇ ਹੋਏ ਹੋ ਸਰਬੱਤ ਦੇ ਨਾਲ। ਅਕਸਰ ਅਸੀਂ ਦੇਖਦੇ ਹਾਂ ਤੇ ਫਰਸ਼ਾਂ ਦੇ ਉੱਤੋਂ ਅਰਸ਼ਾਂ ਤੱਕ ਜਦੋਂ ਇਨਸਾਨ ਪਹੁੰਚਦਾ ਤਾਂ ਉਹਦੀ ਜਿਹੜੀ ਮੰਜ਼ਿਲ ਹੁੰਦੀ ਹੈ ਉਸ ਨੂੰ ਹੀ ਯਾਦ ਰੱਖਿਆ ਜਾਂਦਾ, ਪਰ ਜਿਹੜਾ ਜ਼ਿੰਦਗੀ ਦਾ ਅਸਲ ਤੱਤ ਤੇ ਅਸਲ ਸਿੱਖਿਆ ਹੁੰਦੀ ਹੈ ਉਹ ਉਸ ਦੇ ਸਫ਼ਰ ਦੇ ਉਸਦੇ ਜੀਵਨ ਦੇ ਵਿੱਚ ਪਈ ਹੁੰਦੀ ਹੈ। ਸਾਡੇ ਨਾਲ ਅੱਜ ਜੋ ਸ਼ਖਸੀਅਤ ਮੌਜੂਦ ਨੇ ਪੰਜਾਬ ਦੀ ਉਹ ਮਹਾਨ ਹਸਤੀ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਜੋ ਕਿ ਅੱਜ ਅਰਸ਼ਾਂ ਤੱਕ ਪਹੁੰਚੇ ਹੋਏ ਨੇ, ਪਰ ਕਿਵੇਂ ਪਹੁੰਚੇ ਨੇ ਇਹ ਜਾਣਨਾ ਜ਼ਰੂਰੀ ਹੈ। ਦੂਜੀ ਗੱਲ, ਇਹਨਾਂ ਦਾ ਇੱਕ ਆਪਣਾ ਜੀਵਨ ਹੈ, ਉਹਦੇ ਵਿੱਚ ਇਹਨਾਂ ਨੇ ਜਿੱਥੇ ਵੀ ਖੜ੍ਹਦੇ ਨੇ ਉੱਥੇ ਸਿਆਸਤ ਪੂਰਾ ਚੱਕਰ ਘੁਮਾ ਲੈਂਦੀ ਹੈ। ਉਹ ਇਹਨਾਂ ਦੇ ਇੱਕ ਰੱਬੀ ਇਹਨਾਂ 'ਤੇ ਕਿਰਪਾ ਉਹਦੇ ਕਰਕੇ ਹੁੰਦੀ ਹੈ ਜਾਂ ਇਹ ਉਹ ਸਿਆਸਤ ਦਾ ਗੁਣ ਜਾਣਦੇ ਨੇ ਉਹ ਤਾਂ ਹੁੰਦੀ ਹੈ, ਉਹ ਉਹਨਾਂ ਤੋਂ ਹੀ ਪੁੱਛਾਂਗੇ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ, ਬਹੁਤ ਮਿਹਰਬਾਨੀ ਤੁਸੀਂ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਰਾਂਗੇ ਕਿ ਕਿਵੇਂ ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚੇ ਹੋ। ਯਾਦ ਅਸੀਂ ਇਹੀ ਰੱਖਦੇ ਹਾਂ ਕਿ ਦਰਸ਼ਨ ਸਿੰਘ ਧਾਲੀਵਾਲ ਕਰੋੜਾਂਪਤੀ ਹੈ, ਅਰਬਾਂਪਤੀ ਹੈ, ਖਰਬਾਂਪਤੀ ਹੈ, ਪਰ ਪਹੁੰਚਿਆ ਕਿੱਦਾਂ ਜਾਂਦਾ ਉਹ ਮੇਨ ਚੀਜ਼ ਹੈ।
ਮੇਰੀ ਇੱਕੋ ਹੀ ਗੱਲ ਹੈਗੀ ਹੈ, ਮੈਂ ਇੱਥੋਂ ਸੈਵਨਟੀ ਟੂ 'ਚ ਗਿਆ ਸੀਗਾ ਅਮਰੀਕਾ 'ਚ, ਚਾਰ ਸਾਲ ਜਾ ਕੇ ਉੱਥੇ ਮੈਂ ਪੜ੍ਹਿਆ ਹੈਗਾ।
ਜੀ
ਪੜ੍ਹਨ ਜਿਵੇਂ ਮੈਂ ਪੜ੍ਹਦਾ ਸੀ ਉਦੋਂ ਮੈਂ ਨੌਕਰੀ ਕਰਦਾ ਸੀਗਾ, ਅਤੇ ਜਿੱਥੇ ਮੈਂ ਨੌਕਰੀ ਕਰਦਾ ਸੀ ਕਈ ਜਗ੍ਹਾ 'ਤੇ ਮੈਂ ਨੌਕਰੀ ਕੀਤੀ, ਉਹਦੇ ਪੰਜ ਛੇ ਜਗ੍ਹਾ 'ਤੇ ਕੀਤੀ।
ਜੀ।
ਤਿੰਨ ਸਾਲ ਮੈਂ ਇੱਕ ਜਗ੍ਹਾ 'ਤੇ ਵੇਅਰ ਹਾਊਸ 'ਚ ਨੌਕਰੀ ਕੀਤੀ ਸੀ, ਜਿੱਥੇ ਮੇਰਾ ਕੰਪਨੀ ਦਾ ਜਿਹੜਾ ਮਾਲਕ ਸੀਗਾ ਉਹਦੇ ਨਾਲ ਮੇਰੀ ਬਹੁਤ ਬਣਦੀ, ਹਰ ਬਾਪ ਪੁੱਤ ਵਾਲਾ ਪਿਆਰ ਸੀਗਾ।
ਅੱਛਾ ਜੀ।
ਜਿਹੜਾ ਮੇਰਾ ਇਮੀਡੀਏਟ ਬੌਸ ਸੀਗਾ, he hated me with passion.
ਹੂੰ
ਮੈਨੂੰ ਉਹਨੇ ਤਿੰਨ ਸਾਲਾਂ 'ਚ ਮੈਨੂੰ ਸੌ ਵਾਰ ਉਹਨੇ ਫਾਇਰ ਕੀਤਾ ਹੋਊਗਾ।
ਓਹੋ।
ਇੱਕ ਵਾਰ ਉਹਨੇ ਮੇਰਾ ਕਾਰਡ ਕੂਡ ਪਾੜ ਕੇ ਮੈਨੂੰ ਕਹਿੰਦਾ, "Get out of here, don't want to see your face again."
ਹੂੰ।
ਮੈਂ ਕਿਹਾ, ਚੱਲ ਕੋਈ ਨਹੀਂ, I'll see you tomorrow. ਦੂਜੇ ਦਿਨ ਬਾਬੇ ਨੂੰ ਫਿਰ ਕਾਲ ਕੀਤੀ, ਉਹ ਕਹਿੰਦਾ ਆ ਜਾ। ਸੋ ਜਦੋਂ ਮੈਂ ਨੌਕਰੀ ਕਰਦਾ ਸੀ, ਮੇਰਾ ਇਹ ਹਾਲ ਸੀਗਾ।
ਜੀ।
ਮੈਂ ਉੱਥੇ ਇੰਜੀਨੀਅਰਿੰਗ ਕੀਤੀ। ਇੰਜੀਨੀਅਰਿੰਗ ਕਰਨ ਤੋਂ ਬਾਅਦ 'ਚ ਸਾਡੇ ਬੜੀ ਵੱਡੀ ਉੱਥੇ ਮਿਲਰ ਬਰੂਰੀ ਹੈਗੀ ਆ, ਉਦੋਂ ਦੁਨੀਆ ਸਭ ਤੋਂ ਵੱਡੀ ਬੀਅਰ ਦੀ ਫੈਕਟਰੀ ਸੀਗੀ।
ਅੱਛਾ ਜੀ।
ਉੱਥੇ ਮੈਨੂੰ ਇਹ ਬਾਬੇ ਨੇ ਮੈਨੂੰ ਨੌਕਰੀ ਵਾਸਤੇ ਭੇਜਿਆ।
ਹੂੰ।
ਉੱਥੇ ਜਾ ਕੇ ਮੇਰੀ ਇੰਟਰਵਿਊ ਹੋਈ। ਤਿੰਨ ਬੰਦਿਆਂ ਨੇ ਮੇਰੀ ਇੰਟਰਵਿਊ ਕੀਤੀ। ਤੀਜੇ ਬੰਦੇ ਕੋਲ ਮੈਂ ਜਦੋਂ ਬੈਠਾ ਸੀਗਾ ਨਾ, ਇਹ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਸੀ ਕੀ ਸੀ, ਉਹੀ ਮਨ ਤੇ ਇੱਕ ਸਕਿੰਟ ਵਾਸਤੇ ਆ ਗਏ।
ਜੀ। ਹੂੰ।
ਮੈਂ ਕਿਹਾ ਜੀ, ਜੇ ਮੈਨੂੰ ਇੱਥੇ ਕਿਸੇ ਨੇ ਫਾਇਰ ਕਰਤਾ, ਮੈਨੂੰ ਕੌਣ ਵਾਪਸ ਰੱਖੂਗਾ?
ਹੂੰ।
ਉਹ ਦੇਖ ਕੇ ਮੈਨੂੰ ਕਿਹਾ, ਮੈਂ ਕਿਹਾ ਮੈਨੂੰ ਛੇ ਹਫ਼ਤੇ ਚਾਹੀਦੇ ਨੇ ਕੰਮ ਸ਼ੁਰੂ ਕਰਨ ਵਾਸਤੇ।
ਜੀ।
ਉਹ ਕਹਿੰਦਾ, ਦੋ ਮਿੰਟ ਪਹਿਲਾਂ ਤੈਨੂੰ ਤੂੰ ਕਹਿ ਰਿਹਾ ਸੀ ਮੈਂ ਹੁਣੇ ਕਰਨ ਨੂੰ ਤਿਆਰ ਹਾਂ ਤੇ ਹੁਣ ਛੇ ਹਫ਼ਤੇ ਮੰਗ ਰਿਹਾ।
ਹੂੰ।
ਮੈਂ ਕਿਹਾ, I can give you a very good story
ਹੂੰ।
or I can tell you the truth.
ਜੀ।
ਕਹਿੰਦਾ, "Give me the truth." ਉਹਨੂੰ ਮੈਂ ਕਿਹਾ ਵੀ ਮੈਂ ਆਪਣਾ ਬਿਜ਼ਨਸ ਸ਼ੁਰੂ ਕਰੂੰਗਾ।
ਹੂੰ।
ਕਹਿੰਦਾ, ਕੀ ਬਿਜ਼ਨਸ? ਮੈਂ ਕਿਹਾ, ਉਹ ਤਾਂ ਮੈਨੂੰ ਪਤਾ ਨਹੀਂ।
ਅੱਛਾ।
ਕਹਿੰਦਾ, ਤੈਨੂੰ ਇਹ ਨਹੀਂ ਪਤਾ ਕੀ ਬਿਜ਼ਨਸ ਸ਼ੁਰੂ ਕਰਨਾ, ਬਿਜ਼ਨਸ ਸ਼ੁਰੂ ਕਰਨਾ ਹੈਗਾ ਔਰ ਛੇ ਹਫ਼ਤੇ 'ਚ ਤੂੰ ਕਰ ਲਏਗਾ?
ਹਾਂ।
ਮੈਂ ਮੈਨੂੰ ਕੁਛ ਨਹੀਂ ਪਤਾ ਸੀਗਾ, ਕਦੇ ਸੋਚਿਆ ਵੀ ਨਹੀਂ ਸੀਗਾ ਬਿਜ਼ਨਸ ਦਾ, ਕਦੀ ਸੋਚਿਆ ਵੀ ਨਹੀਂ ਸੀ।
ਸੱਚੀ ਨਹੀਂ ਤੁਹਾਨੂੰ ਪਤਾ ਸੀ ਵੀ ਕੀ ਕਰਨਾ? ਜੀ। ਹਾਂ।
ਉਹ ਉਸੇ ਇੱਕ ਸਕਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ।
ਜੀ। ਹੂੰ।
ਮੈਂ ਘਰੇ ਆ ਕੇ ਆਪਣੀ ਵਾਈਫ ਨੂੰ ਦੱਸਿਆ ਕਿ ਵੀ ਮੈਂ ਤਾਂ ਨੌਕਰੀ ਛੱਡਿਆ ਹਾਂ।
ਹੂੰ।
ਉਹ ਕਹਿੰਦੀ, ਤੇਰੀ ਮਰਜ਼ੀ।
ਹੂੰ।
ਮੈਂ ਜੀ ਪੰਜ ਛੇ ਹਫ਼ਤਿਆਂ 'ਚ ਦਸ ਬਾਰਾਂ ਵੱਖਰੇ ਵੱਖਰੇ ਬਿਜ਼ਨਸ ਦੇਖੇ।
ਹੂੰ।
Finally I found a gas station for lease. Gas station ਲੈ ਲਿਆ।
ਹੂੰ।
ਤੇ ਉਹ ਗੈਸ ਸਟੇਸ਼ਨ ਦੇ ਨਾਲ ਕੀ ਹੋਇਆ, ਉਹਨਾਂ ਦਿਨਾਂ 'ਚ ਗੈਸ ਸਟੇਸ਼ਨ ਦਾ ਗਰਾਜ ਹੁੰਦਾ ਸੀਗਾ।
ਜੀ।
ਤੁਸੀਂ ਯਕੀਨ ਨਹੀਂ ਕਰੋਗੇ ਅਲੀ, ਤੁਸੀਂ ਜਿਸ ਤਰ੍ਹਾਂ ਇੱਥੇ ਤੇਲ ਪਾਉਂਦੇ ਨੇ ਨਾ ਬੰਦੇ ਬਈਏ ਆਪਣੇ, ਉਸ ਤਰ੍ਹਾਂ ਮੈਂ ਤੇਲ ਪਾਉਂਦਾ ਸੀਗਾ।
ਹੂੰ। ਅੱਛਾ।
ਤੇ ਗਰਾਜ ਦੇ ਵਿੱਚ ਮੈਂ ਆਪਣੀ ਕਾਰ ਉੱਪਰ ਚਾੜ੍ਹ ਲੈਣੀ, ਹੌਸ ਦੇ ਥੱਲੇ ਲਾ ਲੈਣੀ, ਤੇਲ ਚੇਂਜ ਕਰ ਲੈਣਾ।
ਹੂੰ।
ਦਸ ਪੰਦਰਾਂ ਦਿਨਾਂ ਬਾਅਦ ਮੈਂ ਉੱਥੇ ਸਾਈਨ ਲਾਤਾ ਆਇਲ ਚੇਂਜ ਦਾ।
ਹੂੰ।
ਹੌਲੀ ਹੌਲੀ ਲੋਕ ਤੇਲ ਚੇਂਜ ਕਰਾਉਣ ਆ ਗਏ। ਆਪਣੇ ਇੱਕ ਹਿੰਦੁਸਤਾਨੀ ਸੀਗਾ ਸੱਠ ਕੁ ਸਾਲ ਦਾ, ਆ ਕੇ ਮੇਰੇ ਕੋਲੇ ਉਹ ਰੋਣ ਲੱਗ ਗਿਆ।
ਜੀ। ਹੂੰ।
ਕਹਿੰਦਾ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਮੈਨੂੰ ਯੁਗਾਂਡਾ ਚੋਂ ਕੱਢਿਆ।
ਅੱਛਾ।
ਮੈਂ ਕਿਹਾ, ਉੱਥੇ ਕੀ ਕਰਦਾ ਸੀ? ਕਹਿੰਦਾ, ਮੈਂ ਮਕੈਨਿਕ ਸੀਗਾ।
ਹੂੰ।
ਮੈਨੂੰ ਕਹਿੰਦਾ, ਨੌਕਰੀ ਚਾਹੀਦੀ ਹੈ। ਮੈਂ ਕਿਹਾ, ਨੌਕਰੀ ਚਾਹੀਦੀ ਤੇ ਗਰਾਜ 'ਚ ਕੰਮ ਕਰ ਲੈ, ਜਿੰਨੇ ਸ਼ਾਮ ਨੂੰ ਕਮਾਏਗਾ ਅੱਧੋ ਅੱਧੀ।
ਅੱਛਾ।
ਉਹਨੇ ਕੰਮ ਸ਼ੁਰੂ ਕਰਤਾ ਸੀ, ਦੋਨੇ ਕਰਨ ਲੱਗ ਗਏ।
ਹੂੰ।
ਪੰਦਰਾਂ ਵੀਹ ਦਿਨਾਂ ਬਾਅਦ ਉਹਨੇ ਆਪਣਾ ਇੱਕ ਮੁੰਡਾ ਲਿਆਂਦਾ ਬਾਈ ਤੇਈ ਸਾਲ ਦਾ।
ਜੀ।
ਮੈਨੂੰ ਕਹਿੰਦਾ, ਇਹਨੂੰ ਵੀ ਕੰਮ ਚਾਹੀਦਾ। ਮੈਂ ਕਿਹਾ, ਇਹਨੂੰ ਵੀ ਗਰਾਜ 'ਚ ਲਾ ਲਾ ਆਪਣੇ ਨਾਲ, ਇਹ ਵੀ ਕੰਮ ਕਰੂਗਾ।
ਹੂੰ।
ਉਹਨੇ ਵੀ ਉੱਥੇ ਕੰਮ ਕਰਨਾ ਸ਼ੁਰੂ ਕਰਤਾ। ਪੰਦਰਾਂ ਵੀਹ ਦਿਨਾਂ ਬਾਅਦ ਫੇਰ ਉਹਨੇ ਇੱਕ ਹੋਰ, ਉਹਦਾ ਛੋਟਾ ਮੁੰਡਾ ਸੀ, ਉਹ ਲਿਆਂਦਾ। ਉਹਦੇ ਆਉਣ ਨਾਲ ਕਹਿੰਦਾ, ਇਹਨੂੰ ਵੀ ਕੰਮ ਚਾਹੀਦਾ। ਉਹਨੂੰ ਮੈਂ ਆਪਣਾ ਤੇਲ ਪਾਉਣ ਦੇ ਕੰਮ ਕਰਤਾ ਜੀ।
ਅੱਛਾ ਜੀ।
ਤੇ ਆਪਾਂ ਬਣ ਗਏ ਬਾਦਸ਼ਾਹ, ਬੌਸ ਬਣ ਗਏ ਤਿੰਨ ਬੰਦਿਆਂ ਦੇ।
ਹਾਂ ਹਾਂ, ਕਿਆ ਬਾਤ ਹੈ।
ਤਿੰਨ ਚਾਰ ਮਹੀਨੇ ਦੇ ਵਿੱਚ ਹੀ ਮੈਂ ਪੰਜ ਮਾਰਚ ਸਤੱਤਰ ਸ਼ੁਰੂ ਕੀਤਾ ਸੀਗਾ ਤੇ ਜੂਨ 'ਚ ਮੈਂ ਕਿਹਾ ਵੀ ਮੈਂ ਇੰਡੀਆ ਨੂੰ ਚੱਲਿਆ ਹਾਂ ਦੋ ਹਫ਼ਤੇ ਲਈ।
ਜੀ। ਹਾਂ। ਅੱਛਾ। ਹਾਂ।
ਤੇ ਉੱਥੋਂ ਮੈਂ ਏਅਰ ਇੰਡੀਆ ਦੀ ਟਿਕਟ 'ਤੇ ਇੱਥੇ ਆ ਰਿਹਾ ਸੀਗਾ। ਉਦੋਂ ਉਹਨਾਂ ਦੇ ਵਿੱਚ ਨਾ ਜਹਾਜ਼ ਦੇ ਵਿੱਚ ਖੜ੍ਹ ਖੁੜ ਕੇ ਗੱਲਾਂ ਗੁੱਲਾਂ ਕਰ ਲੈਂਦੇ ਸੀਗੇ।
ਜੀ।
ਅਸੀਂ ਉੱਥੇ ਪੰਜ ਸੱਤ ਬੰਦੇ ਖੜ੍ਹੇ ਗੱਲਾਂ ਕਰ ਰਹੇ ਸੀਗੇ, ਦੋ ਤਿੰਨ ਬੰਦੇ ਕੈਨੇਡਾ ਦੇ ਸੀਗੇ।
ਹੂੰ।
ਇੱਕ ਕਹਿਣ ਲੱਗਿਆ ਜੀ ਮੈਂ ਕੈਨੇਡਾ 'ਚ ਇੰਸ਼ੋਰੈਂਸ ਏਜੰਟ ਹੈਗਾ।
ਜੀ।
ਮੈਂ ਕਿਹਾ ਵੀ ਉਹਨਾਂ ਦੇ ਸਾਡੇ ਵਾਸਤੇ ਇੰਸ਼ੋਰੈਂਸ ਏਜੰਟ ਬੜੀ ਵੱਡੀ ਗੱਲ ਹੁੰਦੀ ਸੀਗੀ।
ਹੂੰ।
ਮੈਂ ਉਹਨੂੰ ਕਹਤਾ ਮੇਰੇ ਕੋਲ ਚਾਰ ਗੈਸ ਸਟੇਸ਼ਨ ਨੇ।
ਅੱਛਾ ਜੀ।
ਕਹਿੰਦਾ ਮੈਂ ਤੈਨੂੰ ਮਿਲਣ ਆਊਂਗਾ,
ਹੂੰ।
ਮੈਨੂੰ ਆਪਣਾ ਐਡਰੈਸ ਦੇ ਦੇ। ਮੈਂ ਉਹਨੂੰ ਆਪਣਾ ਐਡਰੈਸ ਦੇ ਦਿੱਤਾ ਅਤੇ ਉਹ ਇੱਥੇ ਆ ਕੇ ਇੱਥੋਂ ਵਾਪਸ ਚਲੇ ਗਏ।
ਜੀ।
ਮੈਂ ਵਾਪਸ ਗਿਆ ਅਤੇ ਜਿਹੜੇ ਤੁਹਾਡੇ ਤਿੰਨ ਬੰਦੇ ਸੀਗੇ, ਇਹਨਾਂ ਨੇ ਮੇਰੇ ਕੋਲੋਂ ਬਹੱਤਰ ਸੌ ਡਾਲਰ ਚੋਰੀ ਕਰ ਲਿਆ।
ਹੂੰ। ਜੀ।
ਪੈਂਤੀ ਸੌ ਡਾਲਰ ਮੈਂ ਸ਼ੁਰੂ ਕੀਤਾ ਸੀਗਾ, ਜਿਹਨੇ ਡਬਲ ਨਾਲੋਂ ਵੀ ਜ਼ਿਆਦਾ ਉਹਨਾਂ ਨੇ ਮੇਰੇ ਕੋਲ ਚੋਰੀ ਕਰ ਲਿਆ।
ਅੱਛਾ।
ਉੱਥੇ ਮੈਂ ਕੰਪਲੇਂਟ ਲਿਖਾਈ।
ਹੂੰ।
ਉੱਥੇ ਮੈਨੂੰ ਕਹਿਣ ਲੱਗੇ ਜੀ ਇਹ ਬੰਦੇ ਜੇਲ੍ਹ ਜਾਣਗੇ।
ਹੂੰ।
ਮੈਂ ਮੇਰੇ ਪੈਸਿਆਂ ਦਾ, ਕਹਿੰਦੇ ਜੀ ਇਹਨਾਂ ਕੋਲ ਪੈਸੇ ਹੈ ਨਹੀਂ ਤੇ ਇਹਦੀ ਬਾਂਹ ਥੋੜ੍ਹਾ ਵੱਢੇਗਾ।
ਹੂੰ।
ਮੈਂ ਉੱਥੋਂ ਆ ਕੇ ਆਪਣੇ ਸਟੇਸ਼ਨ 'ਤੇ ਫਿਰ ਕੰਮ ਸ਼ੁਰੂ ਕਰਤਾ।
ਜੀ।
ਅਤੇ ਇੱਕ ਤਾਂ ਮੈਨੂੰ ਇਹ ਡਰ ਵੀ ਉਹ ਕੈਨੇਡਾ ਵਾਲਾ ਆਊਗਾ ਅਤੇ ਉਹਨੇ ਕਹਿਣਾ ਵੀ ਇਹਨਾਂ ਨੇ ਝੂਠ ਬੋਲਿਆ ਸੀਗਾ, ਚਾਰ ਸਟੇਸ਼ਨ ਕਹਿੰਦੇ ਸੀ ਇੱਕ ਹੈਗਾ।
ਹੂੰ।
ਮੈਂ ਡੇਢ ਦੋ ਸਾਲ 'ਚ ਚਾਰ ਸਟੇਸ਼ਨ ਬਣਾਏ। ਮੈਨੂੰ ਜ਼ਿੰਦਗੀ 'ਚ ਮੈਂ ਉਹ ਦੋ ਸਾਲ ਕੰਮ ਕੀਤਾ ਬੜੇ ਜ਼ੋਰ ਨਾਲ, ਅੱਗੇ ਪਿੱਛੇ ਮੈਂ ਨਹੀਂ ਕੰਮ ਕੀਤਾ ਸੀਗਾ।
ਅੱਛਾ ਜੀ। ਹਾਂ।
ਉਹ ਦੋ ਸਾਲ ਇਹੀ ਹੁੰਦਾ ਸੀ, ਰਾਤ ਨੂੰ ਸੁਪਨੇ 'ਚ ਵੀ ਆ ਜਾਂਦਾ ਸੀਗਾ ਕਿ ਵੀ ਉਹ ਆਊਗਾ ਅਤੇ ਕਹੂਗਾ ਵੀ ਇਹਦੇ ਕੋਲ ਇੱਕੋ ਹੀ ਸਟੇਸ਼ਨ ਹੈਗਾ, ਜਿਹਦੇ ਚਾਰ ਨਹੀਂ ਹੋਏ ਓਨਾ ਚਿਰ ਆਪਾਂ
ਜੀ। ਹਾਂ। ਕਿਆ ਬਾਤ ਹੈ।
ਮਤਲਬ ਉਹ ਆਇਆ ਵੀ ਨਹੀਂ, ਮੈਨੂੰ ਪਤਾ ਵੀ ਨਹੀਂ ਕੌਣ ਹੈਗਾ ਜੀ, ਮੇਰੇ ਸਾਹਮਣੇ ਖੜ੍ਹਾ ਹੋਇਆ, ਮੈਂ ਪਛਾਣ ਨਹੀਂ ਸਕਦਾ।
ਜੀ। ਅੱਛਾ, ਤੁਸੀਂ ਇੰਨੇ ਸਿਰੜੇ ਹੀ ਰਹੇ ਹਨਾ, ਤੁਹਾਡੇ ਫਾਦਰ ਸਾਹਿਬ ਫੌਜ ਚੋਂ ਸੀਗੇ, ਤੇ ਕੀ ਇਹ ਸਾਰੀ ਜਰਨੀ ਦੇ ਵਿੱਚ ਇਕੱਲਾ ਸਿਰੜ ਹੀ ਕੰਮ ਕਰਦਾ ਕਿ ਗੁਰੂ ਦੀ ਕਿਰਪਾ ਵੀ ਕੰਮ ਕਰ ਰਹੀ ਹੁੰਦੀ ਹੈ ਨਾਲ?
ਹਾਂਜੀ, ਇਹ ਜੀ ਸਾਰਾ ਕੁਝ ਗੁਰੂ ਦੀ ਕਿਰਪਾ ਨਾਲ ਹੁੰਦਾ।
ਹਾਂ, ਮਤਲਬ ਮੰਨ ਲਓ ਤੁਹਾਨੂੰ ਉਹ ਬੰਦੇ ਨੇ ਕਹਿ ਤਾ ਵੀ ਤੂੰ ਚਲਾ ਜਾ, ਰੋਜ਼ ਕਹਿ ਦਿੰਦਾ ਸੀ ਚਲਾ ਜਾ, ਮਤਲਬ ਸਾਡੇ ਵਰਗਾ ਬੰਦਾ ਤਾਂ ਦਿਮਾਗੀ ਪਰੇਸ਼ਾਨੀ ਲੈ ਕੇ ਭਾਈ ਮੈਂ ਨਹੀਂ ਮੁੜ ਕੇ ਜਾਣਾ ਹੁਣ।
ਨਹੀਂ ਨਹੀਂ, ਇਹ ਤਾਂ ਸਾਰਾ ਕੁਝ ਗੁਰੂ ਦੀ ਮਿਹਰ ਨਾਲ ਹੁੰਦਾ ਹੈਗਾ।
ਹਾਂ।
ਤੁਹਾਡਾ ਕੰਮ ਹੈ ਮਿਹਨਤ ਕਰਨਾ, ਫਲ ਦੇਣਾ ਗੁਰੂ ਦੀ ਮਿਹਰ ਹੈ, ਗੁਰੂ ਦਾ ਕੰਮ ਹੈਗਾ।
ਜੀ। ਹੂੰ।
ਆਪਾਂ ਉਹਦੇ ਕੰਮ 'ਚ ਕਿਉਂ ਪੈਰ ਅੜਾਈਏ?
ਜੀ।
ਜਦੋਂ ਉਹ ਕਹਿੰਦਾ ਹੈਗਾ ਵੀ ਤੁਸੀਂ ਕੰਮ ਕਰੋ, ਫਲ ਤਾਂ ਮੈਂ ਦਊਂਗਾ ਨਾ।
ਹੂੰ। ਹੂੰ। ਮਤਲਬ ਐਂ ਨਹੀਂ ਅਰਬਾਂ ਖਰਬਾਂ ਪਤੀ ਬਣ ਜਾਈਦਾ। ਤੁਸੀਂ ਹੁਣ ਦੇ ਯੂਥ ਨਾਲ ਵੀ ਰਿਲੇਟ ਹੁੰਦੇ ਹੋਵੋਗੇ ਕਿਤੇ ਨਾ ਕਿਤੇ, ਤੁਹਾਨੂੰ ਉਹ ਉਹ ਸਿਰੜ ਹੈਗਾ ਅੱਜ ਦੇ ਯੂਥ ਦੇ ਵਿੱਚ ਤੁਹਾਨੂੰ ਲੱਗਦਾ ਹੈਗਾ?
ਹਾਂਜੀ, ਕਈਆਂ 'ਚ ਹੈਗਾ ਜੀ, ਹੈਗਾ ਜੀ, ਹੈਗਾ ਜ਼ਰੂਰ ਹੈਗਾ। ਕਈਆਂ 'ਚ ਹੈਗਾ ਜੀ, ਹੈਗਾ ਜੀ, ਹੈਗਾ ਜ਼ਰੂਰ ਹੈਗਾ।
ਹੂੰ। ਨਹੀਂ ਤਾਂ ਐਂ ਲੱਗਦਾ ਵੀ ਇਹ ਜਿਹੜੀ ਚੀਜ਼ ਇਹਨਾਂ ਕੋਲੇ ਹੈਗੀ ਆ ਸਾਨੂੰ ਐਂ ਹੀ ਸੁੱਤਿਆਂ ਸਿੱਧ ਮਿਲ ਜਾਵੇ, ਹਨਾ।
ਮੇਰੇ ਕੋਲੇ ਵੀਰ ਉੱਥੇ ਸੈਂਕੜਾਂ 'ਚ ਨਹੀਂ, ਹਜ਼ਾਰਾਂ 'ਚ ਹੀ ਬੰਦੇ ਆਏ ਨੇ।
ਹੂੰ।
ਹਜ਼ਾਰਾਂ 'ਚ ਤਾਂ ਮੇਰੇ ਕੋਲ ਸਟੂਡੈਂਟ ਆ ਗਏ ਨੇ ਜਿਹੜੇ ਮੈਂ ਇੱਥੋਂ ਬੁਲਾਇਆ, ਜਿਹਨਾਂ ਦੇ ਸਕਾਲਰਸ਼ਿਪ ਦਿੱਤੇ ਨੇ ਉੱਥੇ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਵਾਈਆਂ ਨੇ, ਹਜ਼ਾਰ ਤੋਂ ਉੱਪਰ ਆ ਗਿਆ ਹੋਊਗਾ।
ਜੀ। ਹੂੰ।
ਔਰ ਮੈਂ ਬੜੇ ਫਖਰ ਨਾਲ ਕਹਿਣਾ ਹੈਗਾ, ਕਮ ਸੇ ਕਮ ਇੱਕ ਹਜ਼ਾਰ ਤੋਂ ਉੱਪਰ ਬੰਦਿਆਂ ਨੂੰ ਮੈਂ ਉੱਥੇ ਮਿਲੀਅਨਰ ਬਣਾਤਾ ਹੈਗਾ, ਜਿਹੜੇ ਮੇਰੇ ਨਾਲ ਲੱਗੇ ਸੀਗੇ।
ਹੂੰ।
ਅੱਜ ਉਹ ਜਿਹਨੂੰ ਕਹਿੰਦੇ ਕਰੋੜਪਤੀ ਨੇ,
ਜਿਹੜੇ ਤੁਹਾਡੇ ਕੋਲੇ ਇੱਥੋਂ ਚੱਲ ਕੇ ਆਏ ਸੀ, ਖਾਲੀ ਹੱਥ ਆਏ ਸੀ ਜਿਹੜੇ।
ਬਿਲਕੁਲ ਖਾਲੀ ਹੱਥ ਆਏ ਸੀਗੇ।
ਹੂੰ। ਕਈ ਤਾਂ ਆਈ ਇਸ ਆਸ ਤੇ ਹੋਣੇ ਵੀ ਉੱਥੇ ਦਰਸ਼ਨ ਸਿੰਘ ਹੈਗੇ ਨੇ, ਉਹ ਸਾਨੂੰ ਸਾਂਭਣਗੇ।
ਨਹੀਂ, ਉਹ ਤਾਂ ਉਹ ਵਾਹਿਗੁਰੂ ਕਰਦਾ ਹੀ, ਅਸੀਂ ਕੌਣ ਹੁੰਦੇ ਕਿਸੇ ਕਰਨ ਵਾਲਾ।
ਹਾਂ।
ਪਰ ਮੈਨੂੰ ਫਕਰ ਇਸ ਚੀਜ਼ ਦਾ ਹੈਗਾ ਕਿ ਵੀ ਜਿਹੜੇ ਮੇਰੇ ਨਾਲ ਲੱਗੇ ਸੀਗੇ ਉਹ ਹਜ਼ਾਰਾਂ ਤੋਂ ਹਜ਼ਾਰਾਂ ਹੀ ਬੰਦੇ ਅੱਜ ਉਹ ਕਰੋੜਪਤੀ ਹੈਗੇ ਨੇ।
ਜੀ। ਹੂੰ। ਹੂੰ।
ਇਸ ਚੀਜ਼ ਦਾ ਮਤਲਬ ਸਕੂਨ ਮਿਲਦਾ ਇਸ ਚੀਜ਼ ਦਾ?
ਬਹੁਤ ਮਿਲਦਾ ਜੀ।
ਜਿਹੜਾ ਤੁਸੀਂ ਕਮਾਇਆ ਉਹਦੇ ਵਿੱਚ ਇਹ ਕਮਾਉਣ ਕਮਾਈ ਹੈ ਜਿਹੜੀ, ਉਹ ਕਿੰਨੀ ਮਾਇਨੇ ਇਹੀ ਹੈ।
ਸਭ ਤੋਂ ਵੱਡੀ ਕਮਾਈ ਇਹੀ ਹੈਗੀ ਹੈ, ਇਹੀ ਹੈਗੀ ਹੈ।
ਹੂੰ ਸਰਦਾਰ ਸਾਹਿਬ, ਤੁਸੀਂ ਇਕੱਲੇ ਵਪਾਰ ਦੇ ਵਿੱਚ ਨਹੀਂ, ਮਿਹਨਤ ਦੇ ਵਿੱਚ ਵੀ ਨਹੀਂ, ਸਿਆਸਤ 'ਚ ਵੀ ਤੁਸੀਂ ਜਿੱਥੇ ਖੜ੍ਹਦੇ ਹੋ ਉੱਥੇ ਚੱਕਰ ਘੁੰਮ ਜਾਂਦਾ। ਉਹ ਤੁਹਾਡੇ ਵੱਲੋਂ ਘੁਮਾਇਆ ਜਾਂਦਾ ਕਿ ਤੁਹਾਡੇ ਨਾਲ ਗੁਰੂ ਦੀ ਕਿਰਪਾ ਹੀ ਚੱਲਦੀ ਹੁੰਦੀ ਹੈ, ਉਹ ਆਪ ਹੀ ਘੁੰਮ ਜਾਂਦਾ? ਭਾਵੇਂ ਉਹ ਟੌਹੜਾ ਸਾਹਿਬ ਤੋਂ ਲੈ ਕੇ ਅਸੀਂ ਦੇਖ ਲਈਏ, ਬਾਦਲ ਟੌਹੜਾ ਸਾਹਿਬ ਦਾ ਤੁਸੀਂ ਨਿੱਘ ਮਾਣਿਆ, ਬਾਦਲ ਸਾਹਿਬ ਦੀ ਤੁਸੀਂ ਅਗਵਾਈ ਦੇ ਵਿੱਚ ਰਹੇ, ਭਾਵੇਂ ਪਰਿਵਾਰ ਵਜੋਂ ਰਹੇ, ਤੇ ਭਾਵੇਂ ਉਹ ਆਪਾਂ ਨਰਿੰਦਰ modi ਤੇ amit shah ਦਾ ਦੇਖ ਲਈਏ।
ਵੀਰ, ਇਹ ਤਾਂ ਇਸ ਤਰ੍ਹਾਂ ਗੱਲ ਹੈਗੀ ਕਿ ਜੇ ਉਹ ਪਿਆਰ ਕਰਦੇ ਨੇ, ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਅਤੇ ਸਾਡਾ ਸਿਆਸਤ ਦੇ ਵਿੱਚ ਤਾਂ ਕੋਈ ਕੰਮ ਕਾਰ ਹੈ ਹੀ ਨਹੀਂ।
ਹੂੰ
ਇਹ ਤਾਂ ਆਪਣੇ ਆਪ ਹੀ ਜਿਹੜੀ ਹੁਣ ਬਾਦਲ ਸਾਹਿਬ ਨਾਲ ਸਾਡੀ ਨੇੜਤਾ ਸੀਗੀ, ਜਿੰਨੀ ਮੇਰੀ ਨੇੜਤਾ ਬਾਦਲ ਸਾਹਿਬ ਨੂੰ ਸੀ, ਪੰਜਾਬ ਦੀ ਕਿਸੇ ਦੀ ਵੀ ਨਹੀਂ ਸੀਗੀ।
ਹੂੰ ਹੂੰ
ਮੈਂ ਜਦੋਂ ਵੀ ਆਉਂਦਾ ਸੀਗਾ, ਅਸੀਂ ਮਿਲਦੇ ਸੀਗੇ। ਮੈਨੂੰ ਉਹਨਾਂ ਨੇ ਮਤਲਬ ਕਿ ਉਹ ਨਹੀਂ ਆਪ ਨਹੀਂ ਪੀਂਦੇ ਸੀ, ਪਰ ਮੈਂ ਦਾਰੂ ਵੀ ਪਿਲਾਉਂਦੇ ਸੀ ਹਰ ਵਾਰ।
ਹੂੰ
ਔਰ ਦਾਰੂ ਵੀ ਕਹਿੰਦੇ ਸੀ ਜਿਹੜੀ ਆਪਣੀ ਮਰਜ਼ੀ ਦੀ ਹੈ ਵੀ ਚਾਰ ਪੰਜ ਉਹਨਾਂ ਨੇ ਵੱਖਰੀਆਂ ਬੋਤਲਾਂ ਲੈ ਕੇ ਆਉਣੀਆਂ, ਦੋ ਦੋ ਘੰਟੇ ਮੇਰੇ ਲਈ ਡਿਨਰ 'ਤੇ ਵਾਰ ਲਈ ਬੈਠੀ ਵੇਟ ਕਰੀ ਜਾਂਦੇ ਸੀਗੇ।
ਜੀ, ਹੂੰ
ਉਹਦੇ ਨਾਲ ਜ਼ਿਆਦਾ ਮੈਨੂੰ ਕਿਸੇ ਦਾ ਵੀ ਨਾਲ ਨਹੀਂ ਹੋਣਗੇ ਉਹ ਜਿਹਨ ਮੇਰੇ ਨਾਲ ਸੀਗੇ।
ਹੂੰ ਤੁਸੀਂ ਬਾਦਲ ਸਾਹਿਬ ਦੀ ਸਿਆਸਤ ਨੂੰ ਕਿੱਦਾਂ ਦੇਖਦੇ ਹੋ?
ਅਤੇ
ਪਰਿਵਾਰ ਵਜੋਂ ਤੁਸੀਂ ਬਹੁਤ ਵਧੀਆ ਉਹਨਾਂ ਨੂੰ ਨੇੜਤਾ ਸੀਗੀ।
ਫਿਰ ਬਾਦਲ ਸਾਹਿਬ ਵਰਗਾ ਇਨਸਾਨ ਬਣਨਾ ਬੜਾ ਮੁਸ਼ਕਿਲ ਹੈਗਾ।
ਸਿਆਸਤਦਾਨ
ਸਿਆਸਤਦਾਨ ਵੀ ਬਹੁਤ ਵੱਡੇ ਸੀਗੇ ਉਹ।
ਹੂੰ ਪੰਜਾਬ ਲਈ ਅੱਜ ਜਦੋਂ ਆਪਾਂ ਅੱਜ ਦੀ ਤਰੀਕ 'ਚ ਗੱਲ ਕਰ ਰਹੇ ਹਾਂ ਤਾਂ akali dal ਖੇਰੂ ਖੇਰੂ ਹੋਇਆ ਪਿਆ।
ਹਾਂਜੀ,
ਸੁਖਬੀਰ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ ਹੈਗਾ, ਤਾਂ ਕੀ ਸੁਖਬੀਰ ਬਾਦਲ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਨੂੰ ਅੱਗੇ ਨਹੀਂ ਤੋਰ ਸਕੇ?
ਗੱਲ ਇਹ ਸੀਗੀ ਜਦੋਂ ਬਾਦਲ ਸਾਹਿਬ ਦਾ ਜਿਹੜਾ ਮੈਂ ਦੇਖਿਆ ਹੈਗਾ, ਮੈਂ ਜ਼ਿਆਦਾਤਰ ਸਿਆਸਤ ਹਾਂ ਨਹੀਂ ਵੀ, ਕਿ ਉਹ ਨਾ ਲੋਕਾਂ ਨਾਲ ਸਲਾਹ ਕਰਕੇ ਗਾਹਾਂ ਤੁਰਦੇ ਸੀ।
ਹੂੰ
ਜੋ ਵੀ ਕੰਮ ਕਰਦੇ ਸੀਗੇ, ਉਹਨਾਂ ਦੇ ਇਰਦ ਗਿਰਦ ਪੰਜ ਸੱਤ ਸਿਆਣੇ ਬੰਦੇ ਹੁੰਦੇ ਸੀ ਜਿਹੜੇ ਕਿ ਉਹਨਾਂ ਨਾਲ ਸਲਾਹ ਕਰਕੇ ਗੱਲ ਕਰਦੇ ਸੀਗੇ।
ਹੂੰ ਜੀ।
ਉਹ ਸੁਖਬੀਰ ਨੇ ਉਹ ਕੰਮ ਛੱਡਤਾ ਹੈਗਾ।
ਹੂੰ
ਉਹਨੇ ਤਾਂ ਜੋ ਕਹਿਣਾ ਹੈਗਾ, ਜਿਸ ਤਰ੍ਹਾਂ ਨਾ ਉੱਥੇ ਮੈਂ ਕੰਪਨੀ ਚਲਾਉਂਦਾ ਹੈਗਾ, ਮੇਰੀ ਆਪਣੀ ਜਿਹੜੀ ਕੰਪਨੀ ਹੈਗੀ ਆ, ਉੱਥੇ ਉਹਦਾ ਦੋ ਬਿਲੀਅਨ ਨਾਲੋਂ ਜ਼ਿਆਦਾ ਟਰਨਓਵਰ ਹੈਗਾ, ਅਤੇ ਉੱਥੇ ਮੈਂ ਆਪਣਾ ਮੇਰੀ ਹੈਗੀ ਹੈ, ਜੋ ਮਰਜ਼ੀ ਕਰ ਲਵਾਂ।
ਜੀ। ਜੀ।
ਉੱਥੇ ਵੀ ਮੈਂ ਜਿਹੜੇ ਆਪਣੇ ਮੇਰੇ ਮੈਨੇਜਰ ਹੈਗੇ, ਉਹਨਾਂ ਨਾਲ ਸਲਾਹ ਕਰਕੇ ਕੋਈ ਡਿਸੀਜਨ ਲੈਣਾ।
ਹੂੰ
ਇਹਨੇ ਆਪਣੇ ਆਪ 'ਤੇ ਸਾਰੇ ਡਿਸੀਜਨ ਲੈਣੇ ਸ਼ੁਰੂ ਕਰਤੇ।
ਹੂੰ
ਅਤੇ
ਮਤਲਬ ਇਹ ਸੈਕੰਡਰੀ ਹੈ ਵੀ ਉਹ ਡਿਸੀਜਨ ਚੰਗੇ ਨੇ ਕਿ ਮਾੜੇ ਨੇ, ਪਰ ਪ੍ਰਾਇਮਰੀ ਇਹ ਹੈ ਕਿ ਉਹ ਪਹਿਲਾਂ ਆਪ 'ਚ ਸਲਾਹ ਕਰਕੇ ਲਏ ਜਾਣ।
ਇਹ ਆ ਕਿਸੇ ਨਾਲ ਸਲਾਹ ਕਰੋਗੇ, ਕੋਈ ਚੰਗੀ ਦਊ, ਕੋਈ ਮਾੜੀ ਦਊਗਾ, ਕਰੋ ਮਰਜ਼ੀ, ਪਰ ਕਿਸੇ ਨਾਲ ਸਲਾਹ ਤਾਂ ਕਰੋ ਨਾ।
ਨੋ। ਹੂੰ ਹੂੰ ਅੱਛਾ, ਕਿੰਨਾ ਕੁ ਇਫੈਕਟ ਰੱਖਦਾ ਹੈ ਜਿਹੜਾ ਅੱਜ ਦੀ ਤਰੀਕ 'ਚ ਉੱਨੀ ਸੌ ਛਿਆਹਠ ਦੇ ਵਿੱਚ ਆਪਾਂ ਦੇਖਿਆ ਸੀ ਕਿ ਸੱਠ ਪਰਸੈਂਟ ਸਿੱਖ ਸੀਗੇ, ਤੇ ਅੱਜ ਦੀ ਤਰੀਕ ਦੇ ਵਿੱਚ ਉਹ ਵੀ ਸੱਠਾਂ ਪਰਸੈਂਟਾਂ 'ਚੋਂ ਕੋਈ ਬਾਹਰ ਜਾ ਚੁੱਕੇ ਨੇ ਤੇ ਕਈ ਕਿੱਥੇ ਜਾ ਚੁੱਕੇ ਨੇ, ਤੇ ਪ੍ਰਵਾਸੀ ਵੱਡੀ ਗਿਣਤੀ ਪੰਜਾਬ 'ਚ ਆ ਚੁੱਕਾ ਹੈਗਾ। ਕਿੰਨਾ ਕੁ ਮਾਇਨੇ ਰੱਖਦਾ akali dal? ਲੱਗਦਾ ਤੁਹਾਨੂੰ ਤਾਂ ਹੀ ਖੇਰੂ ਖੇਰੂ ਹੋਇਆ ਵੀ ਵੋਟ ਵੀ ਸਿੱਖ ਘੱਟ ਚੁੱਕੀ ਹੈ ਪੰਜਾਬ 'ਚ?
ਨਹੀਂ ਵੀਰੇ, ਇਹ ਨਹੀਂ, ਇਹ ਖੈਰੂ ਖੇਰੂ ਹੋਣ ਦਾ ਕੋਈ ਕਾਰਨ ਨਹੀਂ ਹੈਗਾ।
ਹੂੰ
ਖੇਰੂ ਖੇਰੂ ਤਾਂ ਸਾਡੀ ਜਿਹੜੀ ਨਾ ਮਤਲਬ ਕਿ ਪੋਲੀਟੀਕਲ ਪਾਰਟੀ ਸੀਗੀ, ਸਿੱਖਾਂ ਦੀ ਪਾਰਟੀ ਇੱਕੋ ਹੀ ਸੀਗੀ, ਉਹ ਖੀਰ ਸ਼ੁਰੂ ਹੋ ਗਈ ਉਹਦੇ 'ਚ ਅਕਾਲੀਆਂ ਦੀ।
akali dal, ਮਤਲਬ ਉਹ ਜਿਹੜਾ ਝੰਡਾ ਬਰਦਾਰ ਉਹ ਰਹੀ ਹੈ akali dal, ਉਹ ਪੂਰੇ ਭਾਰਤ ਦਾ ਝੰਡਾ ਬਰਦਾਰ ਰਹੀ ਹੈ।
ਹਾਂਜੀ
ਜਿਹੜੇ ਨਿਤਾਣੇ ਸੀ, ਨਿਮਾਣੇ ਸੀ, ਸਾਰਿਆਂ ਦਾ ਝੰਡਾ ਬਰਦਾਰ ਰਹੀ ਹੈ। ਆਪਾਂ ਐਮਰਜੈਂਸੀ ਤੱਕ ਦੇਖਿਆ, ਪਰ ਹੁਣ ਉਹ ਚੀਜ਼ ਨਹੀਂ ਹੈ, ਗਾਇਬ ਹੈ।
ਹਾਂਜੀ ਹਾਂਜੀ ਹੁਣ ਉਹ ਚੀਜ਼ ਨਹੀਂ ਹੈਗੀ।
ਹੂੰ
ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈਗਾ ਕਿ ਅਸੀਂ ਕਿਸੇ ਨਾਲ ਸਲਾਹ ਕਰਨੀ ਬੰਦ ਕਰਤੀ ਹੈਗੀ।
ਹੂੰ ਅੱਛਾ, ਬਾਦਲ ਸਾਹਿਬ ਦਾ ਇੱਕ ਆਪਣਾ ਤਰੀਕਾ ਸੀਗਾ, ਜਿਵੇਂ ਤੁਸੀਂ ਕਹਿੰਦੇ ਹੋ ਸਲਾਹ ਕਰਕੇ ਤੁਰਦੇ ਸੀਗੇ, ਹਰੇਕ ਨੂੰ ਪੁੱਛਦੇ ਸੀਗੇ, ਪਰ ਉਹਨਾਂ ਨੇ ਵੀ ਉਹ ਚੀਜ਼ਾਂ ਸਿੱਖ ਦੇ ਤੌਰ ਤੇ ਨਹੀਂ ਪੂਰੀਆਂ ਕਰ ਸਕੇ।
ਹੂੰ
ਭਾਵੇਂ ਉਹ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕਤਲ ਕੀਤਾ ਗਿਆ, ਉਹਨਾਂ ਨੇ ਉਹਨਾਂ ਦੀ ਫਾਈਲ ਨਹੀਂ ਖੋਲ੍ਹੀ, ਉਹ ਅੱਜ ਤੱਕ ਨਹੀਂ ਖੁੱਲ੍ਹੀ। ਭਾਵੇਂ ਉਹ ਇਜ਼ਹਾਰ ਆਲਮ ਨੂੰ ਟਿਕਟ ਦੇਣਾ ਹੋ ਗਿਆ ਤੇ ਭਾਵੇਂ ਉਹ ਸੁਮੇਧ ਸੈਣੀ ਨੂੰ ਉੱਥੇ ਲਾਉਣਾ ਹੋ ਗਿਆ, ਇਹ ਸਾਰੀਆਂ ਗੱਲਾਂ ਉਹਨਾਂ ਤੇ ਵੀ ਕੁਐਸਚਨ ਮਾਰਕ ਸੀਗੇ।
ਫਿਰ ਜਿਹੜੇ ਨਹੀਂ, ਇਹ ਕੁਐਸਚਨ ਮਾਰਕ ਹੈਗਾ, ਪਰ ਇਹਨਾਂ ਚੀਜ਼ਾਂ ਬਾਰੇ ਮੈਨੂੰ ਨਹੀਂ ਮੈਨੂੰ ਨਹੀਂ ਪਤਾ, ਪਰ ਮੈਂ ਤਾਂ ਇੱਕੋ ਚੀਜ਼ ਜਾਣਦਾ ਹੈਗਾ, ਬੜੀ ਬੜੀ ਵੱਡੀ ਹੈਗੀ ਹੈ।
ਨਹੀਂ ਪਤਾ। ਹਾਂ, ਹੂੰ, ਜੀ, ਹਾਂ ਜੀ,
ਹਿੰਦੁਸਤਾਨ ਨੂੰ ਆਜ਼ਾਦ ਹੋਏ ਨੂੰ ਛਿਹੱਤਰ ਸਾਲ ਹੋ ਗਏ ਨੇ, ਜਿਨ੍ਹਾਂ 'ਚ ਪੰਦਰਾਂ ਵੀਹ ਸਾਲ ਰਾਜ ਬਾਦਲ ਸਾਹਿਬ ਨੇ ਕੀਤਾ ਹੈਗਾ, ਬਾਕੀ ਦਾ ਪਚਵੰਜਾ ਸਾਲ ਰਾਜ ਕਿਸੇ ਹੋਰ ਨੇ ਕੀਤਾ ਹੈਗਾ।
ਹੂੰ, ਕੀਤਾ ਜੀ, ਹੂੰ,
ਵੀਹ ਪੱਚੀ ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਸਾਡੀਆਂ ਜਿਹੜੀਆਂ ਹਿਸਟੋਰਿਕ ਚੀਜ਼ਾਂ ਸੀਗੀਆਂ, ਮੈਂ ਅਸੀਂ ਇੱਥੋਂ ਪਟਿਆਲੇ ਛੱਪੜ ਛਿੜੀ ਤੋਂ ਅੱਧੇ ਘੰਟੇ ਦਾ ਰਸਤਾ, ਪੌਣੇ ਘੰਟੇ ਦਾ ਇੱਥੋਂ, ਸਾਨੂੰ ਨਹੀਂ ਪਤਾ ਹੁੰਦਾ ਛੱਪੜ ਛਿੜੀ ਕਿੱਥੇ ਹੈਗੀ ਤੇ ਕੀ ਉਹਦਾ ਮਹੱਤਵ ਹੈਗਾ।
ਜੀ ਜੀ, ਹੂੰ, ਹੂੰ,
ਵਿਰਾਸਤੇ ਖਾਲਸਾ, ਖਾਲਸਾ, ਛੱਪੜ ਛਿੜੀ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਫੌਜੀਆਂ ਦਾ, ਮੈਂ ਤੁਹਾਨੂੰ ਇਹੋ ਜਿਹੀਆਂ ਵੀਹ ਚੀਜ਼ਾਂ ਗਿਣਾ ਦਿੰਦਾ ਹੈਗਾ ਜਿਹੜੀਆਂ ਬਾਦਲ ਸਾਹਿਬ ਨੇ ਕੀਤੀਆਂ ਨੇ ਆਪਣੇ ਵੀਹ ਸਾਲਾਂ 'ਚ।
ਵਿਰਾਸਤ ਖਾਲਸਾ, ਜੀ ਜੀ ਜੀ, ਬਿਲਕੁਲ ਕੀਤੀਆਂ ਨੇ, ਬਿਲਕੁਲ,
ਬਾਕੀ ਦੇ ਪੰਜਾਹ ਸਾਲਾਂ ਦੇ ਵਿੱਚ ਮੈਨੂੰ ਇੱਕ ਚੀਜ਼ ਦਾ ਨਾਂ ਲੈ ਦਿਓ ਅਸੀਂ ਆਹ ਕੀਤੀ ਸੀਗੀ।
ਹੂੰ,
ਸੋ ਹੁਣ ਅੱਜ ਜੋ ਮਰਜ਼ੀ ਕਹੀ ਜਾਣ, ਪਰ ਜੋ ਉਹਨਾਂ ਨੇ ਕੀਤਾ ਹੈਗਾ ਉਹਦਾ ਉਹਨਾਂ ਨੂੰ ਫਲ ਮਿਲਣਾ ਚਾਹੀਦਾ ਹੈਗਾ, ਉਹਨਾਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ ਹੈਗਾ।
ਜੀ, ਹੂੰ। ਜੇ ਆਪਾਂ ਅਮਰੀਕਾ ਤੁਸੀਂ ਰਹਿੰਦੇ ਹੋ, ਉੱਥੇ ਆਪਾਂ ਉਹਨਾਂ ਦੇ ਨਿਜ਼ਾਮ ਨੂੰ ਤੁਸੀਂ ਬਿਹਤਰ ਜਾਣਦੇ ਹੋ ਕਿ ਉਹ ਕਿੰਨਾ ਕੁ ਜਸਟਿਸ ਜਿਹੜਾ ਲੋਕਾਂ ਨੂੰ ਦੇ ਪਾਉਂਦੇ ਨੇ ਇੰਡੀਆ ਦੇ ਮੁਤਾਬਕ?
ਨਹੀਂ, ਉੱਥੇ ਤੇ ਇੱਥੇ ਮੁਕਾਬਲਾ ਹੀ ਕੋਈ ਨਹੀਂ ਹੈਗਾ ਜੀ, ਕੋਈ ਮੁਕਾਬਲਾ ਨਹੀਂ ਕਰ ਸਕਦੇ ਜੀ ਤਾਂ।
ਕੋਈ ਮੁਕਾਬਲਾ ਹੈਗਾ ਜੀ। ਤੇ ਉੱਥੇ ਦਾ ਜਿਹੜਾ ਹੁਣ ਪ੍ਰਸ਼ਾਸਨ ਹੈ ਜਾਂ ਜਿਹੜਾ ਤੌਰ ਤਰੀਕਾ, ਜਦੋਂ ਇਹ ਗੱਲ ਕਰਦਾ ਕਿ ਉੱਥੇ ਸਿੱਖਾਂ ਦੀਆਂ ਕਿਲਿੰਗਸ ਨੇ ਜਿਹੜੀਆਂ ਉਹ ਏਜੰਸੀਜ਼ ਨਾਲ ਕੀਤੀਆਂ ਜਾ ਰਹੀਆਂ ਨੇ, ਉਹਦਾ ਫਿਰ ਕਿਵੇਂ ਤੁਹਾਨੂੰ ਲੱਗਦਾ ਹੈਗਾ?
ਫਿਰ these are political things.
ਹੂੰ
ਇੱਕ ਬੰਦਾ ਉੱਥੇ ਮਾਰਿਆ ਹੈਗਾ, ਮਰਿਆ ਹੈਗਾ, ਕਿ ਕਿਵੇਂ ਹੋਇਆ ਕੀ ਨਹੀਂ ਹੋਇਆ, nobody has the proof, ਗੌਰਮੈਂਟਾਂ ਦੇ ਵਿੱਚ ਹੈਗਾ ਇਹ।
ਹੂੰ, ਜੀ,
ਅਤੇ ਜੇ ਅਸੀਂ ਬੈਠ ਕੇ ਉੱਤੇ ਕਮੈਂਟ ਕਰਨੇ ਸ਼ੁਰੂ ਕਰ ਦਈਏ, that doesn't look good.
ਹੂੰ, ਬਿਲਕੁਲ ਠੀਕ ਹੈ।
ਅਤੇ
ਤੇ ਵੱਡੀ ਗੱਲ ਤੁਹਾਡੇ ਤੋਂ ਜਾਣਨ ਦੀ ਇਹੀ ਹੈ, ਕਿਉਂਕਿ ਤੁਸੀਂ ਦੋਵੇਂ ਪ੍ਰਸ਼ਾਸਨਾਂ ਨੂੰ ਜਾਣਦੇ ਹੋ, ਦੋਵੇਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਧੁਰੰਧਰ ਨੇ ਉਹਨਾਂ ਨੂੰ ਜਾਣਦੇ ਹੋ, ਤਾਂ ਸਿੱਖਾਂ ਲਈ ਕਿਹੜਾ ਬੈਸਟ ਰਾਹ ਹੈਗਾ ਤੁਰਨ ਦਾ, ਸਿਆਸਤ ਪੱਖੋਂ ਵੀ ਤੇ ਸਮਾਜਿਕ ਪੱਖੋਂ ਵੀ, ਅੱਜ ਦੀ ਤਰੀਕ ਦੇ ਵਿੱਚ ਜਿਹੜਾ ਕਿ ਨਹੀਂ ਕਿਤੇ ਦਿਖ ਰਿਹਾ, ਨਾ ਉਹਨਾਂ ਲੀਡਰਲੈਸ ਹੋਈ ਪਈ ਹੈ ਤੇ ਏਮਲੈਸ ਹੋਈ ਪਈ ਹੈ?
ਵੀ ਸਭ ਤੋਂ ਵੱਡਾ ਜਿਹੜਾ ਸਿੱਖਾਂ ਵਾਸਤੇ ਕੰਮ ਹੈਗਾ, ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੈਗੀ, ਮੇਰੀ ਸੋਚ ਉਹਦਾ ਗਲਤ ਹੋਵੇ, ਪਰ ਸਾਡਾ ਜਿਹੜਾ ਅਕਾਲ ਤਖਤ ਸਾਹਿਬ ਹੈਗਾ ਉਹ ਬਿਲਕੁਲ ਹੀ ਇੰਡੀਪੈਂਡੈਂਟ ਹੋਣਾ ਚਾਹੀਦਾ ਹੈਗਾ।
ਹੂੰ, ਜੀ ਜੀ,
It should
ਕਿੱਦਾਂ ਹੋ ਸਕਦਾ? ਮਤਲਬ ਤੁਹਾਡੇ ਜ਼ਿਹਨ 'ਚ ਹੈ ਕੁਝ, ਕਿੱਦਾਂ ਹੋ ਸਕਦਾ?
ਜੇ ਜੇ ਉਹਦੇ 'ਤੇ ਪੋਲੀਟੀਕਲ ਬੰਦਿਆਂ ਦਾ ਕੋਈ ਪ੍ਰੈਸ਼ਰ ਨਾ ਹੋਵੇ,
ਹੂੰ
ਜਿਹੜਾ ਬੰਦਾ ਇੱਕ ਵਾਰ ਬਣ ਗਿਆ ਹੈਗਾ, ਜਦੋਂ ਬਣਾਉਣਾ ਹੈਗਾ ਉਦੋਂ ਉਹਦੇ ਵਾਸਤੇ ਚੰਗੇ ਸਿਆਣੇ ਬੰਦੇ ਉਹਨੂੰ ਚੁਣਨ ਅਤੇ ਫਿਰ ਉਹਨੂੰ ਲਾਹੁਣ ਦੀ ਤੋਂ ਤਰੀਕ ਨਾ ਹੋਵੇ ਕੋਈ ਵੀ।
ਜੀ, ਹੂੰ
ਜੇ ਕੋਈ ਬੜੀ ਗਲਤੀ ਕਰਦਾ ਹੈਗਾ, ਪਰ ਉਹੀ ਕਮੇਟੀ, ਉਹੀ ਜਿਹੀ ਕਮੇਟੀ ਬਣਾ ਕੇ ਤੁਸੀਂ ਉਹਨੂੰ ਲਾਹ ਸਕਦੇ ਹੋ। ਇਹ ਨਹੀਂ ਹੈਗਾ ਕਿ ਵੀ ਅੱਜ ਲਾਤਾ ਅਤੇ ਕੱਲ੍ਹ ਨੂੰ ਲਾਤਾ ਅਤੇ ਤੁਸੀਂ, he shouldn't be your servant.
ਹੂੰ
ਉਹ ਤੁਹਾਡਾ ਉਹ ਹੈ, he should be very independent. ਮੇਰੇ ਤਾਂ ਮੈਂ ਤਾਂ ਇੱਕ ਸਟੈਪ ਹੋਰ ਅੱਗੇ ਜਾਂਦਾ ਹੈਗਾ
ਜੀ ਹੂੰ
ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਨਖਾਹ ਵੀ ਕੋਈ ਨਹੀਂ ਮਿਲਣੀ ਚਾਹੀਦੀ ਹੈਗੀ।
ਜੀ ਹੂੰ
He should get a budget ਕਿ ਵੀ ਤੂੰ ਤੇਰੇ ਕੋਲ ਦੋ ਕਰੋੜ ਦਾ ਹੈਗਾ, ਚਾਰ ਕਰੋੜ ਦਾ ਹੈਗਾ, ਜਿਹੜਾ ਵੀ ਖਰਚਾ ਉਹ 'ਚੋਂ ਕਰਨਾ ਹੈਗਾ ਤੁਸੀਂ ਕਰੋ।
ਜੀ।
ਜੇ ਤੁਸੀਂ ਸਿਆਣਾ ਬੰਦਾ ਲਾਇਆ ਹੋਊਗਾ, ਮਿਸਯੂਜ ਵੀ ਨਹੀਂ ਕਰੇਗਾ ਉਹ।
ਹੂੰ
He shouldn't be answerable to anyone.
ਜੀ।
ਹੁਣ ਕ੍ਰਿਸਚਨਾਂ ਦੇ ਵਿੱਚ ਪੋਪ ਹੈਗਾ, he he is not answerable to anyone.
ਹੂੰ
ਸਾਨੂੰ ਵੀ ਸਾਡੇ ਇਹ ਨਹੀਂ ਸਾਡੇ 'ਚ ਇਹੋ ਜਿਹੇ ਬੰਦੇ ਹੈ ਨਹੀਂ, ਸਾਡੇ ਵੀ ਹੈਗੇ ਨੇ, ਅਤੇ ਜੇ ਅਸੀਂ ਉਹਨਾਂ ਨੂੰ ਇਹੋ ਜਿਹੀ ਪਾਵਰਾਂ ਦੇਵਾਂਗੇ ਤਾਂ ਕਰਨਗੇ ਉਹ ਵੀ।
ਜੀ ਹੂੰ ਹੂੰ ਇੱਕ ਇੱਕ ਬ੍ਰਿਜ ਨਹੀਂ ਬਣ ਪਾ ਰਿਹਾ ਭਾਰਤ ਦੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਸਰਕਾਰਾਂ ਨੇ ਮੇਨ ਲੀਡ ਕਰਦੀਆਂ ਨੇ, ਸਿੱਖਾਂ ਤੋਂ ਉਹਨਾਂ ਨਾਲ ਇੱਕ ਬ੍ਰਿਜ ਨਹੀਂ ਬਣ ਪਾ ਰਿਹਾ, ਭਾਵੇਂ ਉਹ ਕਾਂਗਰਸ ਸੀ ਤੇ ਭਾਵੇਂ ਹੁਣ ਬੀਜੇਪੀ ਸੀ।
ਹੂੰ ਹੂੰ
ਤਾਂ ਤੁਸੀਂ ਉਹਦਾ ਕੀ ਕਾਰਨ ਮੰਨਦੇ ਹੋ?
ਮੈਨੂੰ ਇੱਕ ਮੈਨੂੰ ਇੱਕ ਚੀਜ਼ ਦੱਸ
ਤੁਹਾਨੂੰ ਕੋਈ? ਜੀ
ਆਪਣਾ, ਮੈਂ modi ਜੀ ਨੂੰ ਵੀ ਬੜੀ ਪਿਆਰ ਨਾਲ ਮਿਲਿਆ, ਬਹੁਤ ਵਾਰ ਮਿਲਿਆ ਹੈਗਾ, amit shah ਜੀ ਨੂੰ ਵੀ ਮਿਲਿਆ ਹੈਗਾ।
ਜੀ ਹੂੰ
ਮੈਨੂੰ ਉਹਨਾਂ ਨੇ ਵੀ ਇਹ ਗੱਲ ਕਹੀ ਹੈਗੀ ਹੈ ਅਤੇ ਮੇਰੇ ਆਪਣੇ ਮਨ 'ਚ ਵੀ ਹੈਗੀ ਇਹ ਗੱਲ।
ਹੂੰ
modi ਜੀ ਨੇ ਆਪਣਾ ਜੀ ਐਸ ਟੀ ਹਟਾਤਾ ਲੰਗਰ ਤੋਂ, ਲੰਗਰ ਤੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਤਾ ਹੈਗਾ।
ਲੰਗਰ ਤੋਂ
ਇਹ ਪਿਛਲੇ ਦਸ ਸਾਲ ਹੀ ਹੋਏ ਨੇ ਨਾ।
ਹੂੰ ਜੀ।
ਛੋਟੇ ਸਾਹਿਬਜ਼ਾਦਿਆਂ ਦਾ ਦਿਨ ਕਰਤਾ ਉਹਨਾਂ ਨੇ,
ਕਰਤਾ।
ਜਿੱਥੇ ਬੈਠ ਕੇ ਔਰੰਗਜ਼ੇਬ ਨੇ ਇਹ ਫਤਵਾ ਸੁਣਾਇਆ ਸੀਗਾ ਕਿ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦਾ, ਉੱਥੇ ਜਾ ਕੇ ਉਹਨੇ ਕੀਰਤਨ ਕਰਵਾਤਾ।
ਕਰਵਾਤਾ ਜੀ।
ਇਹੋ ਜਿਹੀਆਂ ਹੋਰ ਦਸ ਪੰਦਰਾਂ ਗੱਲਾਂ ਹੈਗੀਆਂ ਨੇ।
ਹੂੰ
ਅਤੇ ਕਦੇ ਅਸੀਂ ਉਹਨਾਂ ਨੂੰ thank you ਕਿਹਾ?
ਹੂੰ
ਕਿਸੇ ਵੀ ਸੰਸਥਾ ਸਿੱਖਾਂ ਦੀ ਨੇ ਇੱਕ ਨੇ ਵੀ ਕਦੇ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਜੀ ਆਹ ਸਾਡਾ ਤੁਸੀਂ ਬਹੁਤ ਵਧੀਆ ਕਰਤਾ, ਤੁਹਾਡਾ ਬਹੁਤ thank you ਹੈਗਾ?
ਹੂੰ ਹੂੰ ਨਹੀਂ, ਇਹਦਾ ਕਾਰਨ ਇਹ ਵੀ ਸਿੱਖਾਂ ਨੂੰ ਇਹ ਬਹੁਤ ਵੱਡੀ ਨਹੀਂ ਲੱਗਦੀ ਗੱਲਾਂ?
ਹੂੰ ਹੈਂ,
ਸਿੱਖਾਂ ਨੂੰ ਇਹ ਗੱਲਾਂ ਵੱਡੀਆਂ ਨਹੀਂ ਲੱਗਦੀਆਂ?
I don't know. ਅਸੀਂ ਗਾਹਾਂ ਕਹਿ ਦਿੰਦੇ ਹਾਂ ਜੀ ਹੁਣ ਆਹ ਕਰਤਾ ਹੈਗਾ ਜੀ, ਹੁਣ ਸਾਨੂੰ ਜੀ ਨਨਕਾਣਾ ਸਾਹਿਬ ਦਾ ਰਸਤੇ ਵੀ ਖੋਲ੍ਹ ਦਿਓ।
ਹਾਂ,
ਅਸੀਂ ਇਹ ਤਾਂ ਕਹਿ ਦਿੰਦੇ ਉਹ ਵੀ ਗਾਹਾਂ ਹੋਰ ਕਰ ਦਿਓ, ਪਰ ਜਿਹੜਾ ਉਹਨੇ ਕੀਤਾ ਹੈਗਾ ਉਹਦਾ ਅਸੀਂ ਇਹ ਕਦੇ ਵੀ ਅਸੀਂ ਉਹ ਇਹ ਨਹੀਂ ਕਿਹਾ ਵੀ ਇਹ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਇਹ ਕਰਤਾ ਹੈਗਾ, ਤਾਂ ਕਿ ਉਹਨਾਂ ਨੂੰ ਗਾਹਾਂ ਵੀ ਹੌਸਲਾ ਮਿਲੇ ਕੁਛ ਹੋਰ ਕਰਨ ਸਾਡੇ ਲਈ।
ਉਹ ਖੋਲ ਦਿਓ। ਹੂੰ ਹੂੰ ਹੂੰ
ਤੁਸੀਂ ਰਿਪੋਰਟਰ ਹੋ, ਤੁਸੀਂ
ਤੁਹਾਨੂੰ ਲੱਗਦਾ ਕਿ ਜੇ ਮਤਲਬ ਕੋਈ ਇਹੋ ਜਿਹੀ ਧਿਰ ਜਾਂ ਕੋਈ ਇਹੋ ਜਿਹਾ ਸ਼ਖਸੀਅਤ ਹੁੰਦੀ ਵੀ ਜਿਹੜਾ ਇੱਕ ਬ੍ਰਿਜ ਕ੍ਰੀਏਟ ਕਰ ਸਕਦੀ, ਤਾਂ ਬਹੁਤ ਕੁਝ ਗੇਨ ਕਰ ਸਕਦੇ ਆ ਪੰਜਾਬ?
ਆਪਾਂ ਬਿਨਾਂ ਸੈਂਟਰ ਤੋਂ ਕੁਛ ਵੀ ਨਹੀਂ ਕਰ ਸਕਦੇ,
ਹੂੰ ਹੂੰ
ਅਤੇ ਸੈਂਟਰ ਨਾਲ ਬਣਨ ਵਾਸਤੇ ਸਾਨੂੰ ਇੱਕ ਨਾਲ ਲੱਗਣਾ ਹੀ ਪਊਗਾ, ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ।
ਹੂੰ
ਵੀ ਕਾਂਗਰਸ ਨਾਲ ਆਪਾਂ ਲੱਗ ਨਹੀਂ ਸਕਦੇ ਅਤੇ ਬੀਜੇਪੀ ਹੈਗੀ ਹੈ, ਅਤੇ ਬੀਜੇਪੀ ਸਾਡੇ 'ਚ ਇੱਕ ਨਾ ਹੋਆ ਫਲਾਤਾ ਜੀ, ਇਹ ਤਾਂ ਬੀਜੇਪੀ ਵਾਲੇ ਨੇ ਸਾਨੂੰ ਖਾ ਜਾਣਗੇ, ਆਰ ਐਸ ਦਾ ਟੈਗ ਲਾ ਦਿੰਦੇ ਨੇ।
ਜੀ। ਹੂੰ ਹੂੰ rss ਦਾ ਟੈਗ ਲੱਗਿਆ ਹੋਇਆ। ਹੂੰ
ਮੈਨੂੰ ਦੱਸੋ ਉਹਨਾਂ ਨੇ ਸਾਡਾ ਕੀਤਾ ਕੀ ਹੈ, ਕੀ ਨੁਕਸਾਨ ਕੀਤਾ ਸਾਡਾ?
ਹੂੰ ਪਰ ਸਵਾਰਿਆ ਵੀ ਕੁਛ ਨਹੀਂ ਲੋਕ ਕਹਿੰਦੇ।
ਕੀ ਸਵਾ- ਇਹ ਜਿਹੜੀਆਂ ਚੀਜ਼ਾਂ ਕਰਤੀਆਂ ਜਿਹੜੇ ਮੈਂ ਤੁਹਾਨੂੰ ਨਾਂ ਲਿਆ ਹੈਗਾ, ਇਹ ਸਵਾਰਿਆ ਨਹੀਂ ਹੈਗਾ।
ਹਾਂ, ਫਿਰ ਖੁਸ਼ੀ ਦਾ ਕਾਰਨ ਤਾਂ ਕੋਈ ਹੋਣਾ ਚਾਹੀਦਾ ਵੀ ਖੁਸ਼ ਹੋ ਕਿਸੇ ਤਰੀਕੇ ਤਾਂ ਖੁਸ਼ ਹੋ ਜਾਣ।
ਨਹੀਂ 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 ਮੈਨੂੰ ਇਹ ਦੱਸੋ, ਤੁਹਾਡੇ ਜੀ ਐਸ ਟੀ ਹਟਾਤਾ, ਅਠਾਰਾਂ ਪਰਸੈਂਟ ਹੈਗਾ, ਉਹ ਕਾਰਨ ਨਹੀਂ ਹੈਗਾ।
ਜੀ। ਹੂੰ।
ਤੁਹਾਡਾ ਕਰਤਾਰਪੁਰ ਦਾ ਲਾਂਘਾ ਖੋਲ੍ਹਤਾ ਸੀ, ਹਰ ਸਾਲ ਭਲੇ ਸਾਲਾਂ ਬੱਧੀ ਉੱਥੇ ਅਰਦਾਸ ਕਰਦੇ ਹੁੰਦੇ ਸੀਗੇ, ਇਹ ਕਾਰਨ ਨਹੀਂ?
ਜੀ, ਬੜੇ ਬੜੀ ਲੰਬੀ ਅਰਦਾਸ ਕੀਤੀ ਹੈ ਸਿੱਖਾਂ ਨੇ, ਬਹੁਤ ਲੰਬੀ।
ਬੜੀ ਲੰਬੀ ਅਰਦਾਸ ਕੀਤੀ ਹੈ, ਇਹ ਕਾਰਨ ਨਹੀਂ ਸੀਗਾ।
ਹੂੰ।
ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਸਾਰੀ ਦੁਨੀਆ 'ਚ ਜਾਣਦੇ ਨੇ, ਉਹਨਾਂ ਦੇ ਸਾਰੇ ਫੋਟੋਆਂ ਦੇ ਫੋਟੋਆਂ ਲੱਗੀਆਂ ਨੇ ਸਾਰੇ ਰੇਲਵੇ ਸਟੇਸ਼ਨਾਂ 'ਤੇ, ਬੱਸ ਸਟੈਂਡਾਂ 'ਤੇ, ਏਅਰਪੋਰਟਾਂ 'ਤੇ, ਬਾਹਰ ਦੁਨੀਆ 'ਚ ਕੌਂਸਲੇਟਾਂ ਦੇ ਵਿੱਚ।
ਜਾਣਦੀ ਹੈ। ਹੂੰ। ਜੀ। ਹੂੰ।
ਇਹ ਇੱਕ ਸਵਾਰਿਆ ਨਹੀਂ ਹੈਗਾ।
ਹੂੰ। ਹੂੰ।
ਬਾਕੀ ਦੇ ਵੀ ਹੋਰ ਬਣੇ ਨੇ, ਆਪਣਾ ਸਿੱਖ ਵੀ ਬਣਿਆ ਪ੍ਰਾਈਮ ਮਿਨਿਸਟਰ, ਸਿੱਖ ਹੋਮ ਮਿਨਿਸਟਰ ਵੀ ਬਣਿਆ, ਸਿੱਖ ਪ੍ਰੈਜ਼ੀਡੈਂਟ ਵੀ ਬਣਿਆ, ਉਹਨਾਂ ਨੇ ਉਹਨਾਂ ਨੇ ਕੁਛ ਨਹੀਂ ਕੀਤਾ ਹੈਗਾ ਅਤੇ ਉਹਨਾਂ ਨੂੰ ਕਹਿੰਦੇ ਸਾਡਾ ਸਵਾਰਿਆ ਹੈਗਾ।
ਹੂੰ। ਜੀ। ਹੂੰ। ਨਹੀਂ ਸਰ।
ਜਿਹਨਾਂ ਨੇ ਸਵਾਰਿਆ ਉਹਨਾਂ ਦਾ ਅਸੀਂ thank you ਨਹੀਂ ਕਹਿੰਦੇ।
ਹੂੰ, Thank you ਨਹੀਂ ਕਰਦੇ। ਅੱਛਾ, ਇੱਕ ਇਕੋਨਮਿਕ ਨੂੰ ਲੈ ਕੇ, ਕਿਉਂਕਿ ਤੁਸੀਂ ਵਪਾਰਕ ਨੁਕਤੇ ਤੋਂ ਮੈਂ ਤੁਹਾਨੂੰ ਪੁੱਛ ਰਿਹਾ, ਸਿਆਸਤ ਨੁਕਤੇ ਤੋਂ ਨਹੀਂ, ਕਿ ਪੰਜਾਬ ਦੀ ਇਕੋਨਮੀ ਨੂੰ ਕਿੱਦਾਂ ਗਰੋ ਕੀਤਾ ਜਾ ਸਕਦਾ ਹੈਗਾ? ਨਾਲ ਹਿਮਾਚਲ ਪੈਂਦਾ, ਉਹਨੂੰ ਟੈਕਸ ਦੇ ਵਿੱਚ ਮਾਫ ਹੈ, ਹਰਿਆਣਾ ਪੈਂਦਾ, ਉਹਦੇ ਕੋਲੇ ਇੰਡਸਟਰੀ ਬਹੁਤ ਹੈਗੀ ਹੈ ਦਿੱਲੀ ਹੋਣ ਕਰਕੇ, ਪੰਜਾਬ ਵਿੱਚ ਫਸਿਆ ਹੋਇਆ, ਕੀ ਕਰੇ ਪੰਜਾਬ?
ਪੰਜਾਬ ਦਾ ਜਿਹੜੀ ਮੈਨੂੰ ਲੱਗਦਾ ਹੈਗਾ, ਅਗਰ ਪੰਜਾਬ ਦੇ ਵਿੱਚ ਐਗਰੋ ਇੰਡਸਟਰੀ ਲੱਗ ਜੇ, ਹਰ ਇੱਕ ਡਿਸਟ੍ਰਿਕਟ ਦੇ ਵਿੱਚ ਜੇ ਜੋ ਵੀ ਫਸਲ ਹੁੰਦੀ ਹੈਗੀ, ਸਾਡੇ ਇੱਥੇ ਸਮਾਣੇ 'ਚ ਮਟਰ ਬਹੁਤ ਹੁੰਦੇ ਨੇ, ਜਦੋਂ ਮਟਰਾਂ ਦਾ ਸੀਜ਼ਨ ਹੁੰਦਾ ਉਹਨਾਂ ਨੂੰ ਦੋ ਰੁਪਏ ਕਿਲੋ ਨਹੀਂ ਪੁੱਛਦਾ ਹੈਗਾ।
ਹੂੰ। ਜੀ। ਹੂੰ।
ਜੇ ਇੱਥੇ ਫੈਕਟਰੀ ਲੱਗੇ ਹੋਵੇ ਮਟਰ ਕੱਢ ਕੇ ਉਹਨਾਂ ਨੂੰ ਫੀਸ ਕਰਨ ਦੀ, ਅਤੇ ਸੀਜ਼ਨ ਜਾ ਕੇ ਉਹ ਫਿਰ ਉਹ ਸੌ ਰੁਪਏ ਦੋ ਸੌ ਰੁਪਏ ਕਿਲੋ ਵਿਕਦੇ ਨੇ।
ਜੀ।
ਜੇ ਇਹੋ ਜਿਹੀਆਂ ਕਿਤੇ ਮਟਰ ਹੁੰਦੇ ਨੇ, ਕਿਤੇ ਹੋਰ ਕੁਛ ਹੁੰਦਾ ਆਪਣਾ ਅੱਡ ਅੱਡ ਫਸਲਾਂ ਹੁੰਦੀਆਂ ਉੱਥੇ ਉੱਥੇ ਜੇ ਫੂਡ ਪ੍ਰੋਸੈਸਿੰਗ ਦੇ ਪਲਾਂਟ ਲੱਗ ਜਾਣ, ਸਾਨੂੰ ਕਿਸੇ ਕੋਲ ਮੰਗਣ ਦੀ ਲੋੜ ਹੀ ਨਹੀਂ ਹੈਗੀ।
ਹੂੰ। ਹੂੰ। ਹੂੰ।
ਅਸੀਂ ਇੱਕ ਕਿੱਲੇ ਦੇ ਵਿੱਚੋਂ ਦੋ ਦੋ ਲੱਖ ਦਾ, ਤਿੰਨ ਤਿੰਨ ਲੱਖ ਦੀ ਫਸਲ ਕੱਢ ਸਕਦੇ ਹੈਗੇ ਜੇ ਅਸੀਂ ਮਤਲਬ ਕਿ ਉਹ ਗੱਲ ਕਰੀਏ।
ਜੀ। ਹੂੰ।
ਸਾਡੀ ਇੱਕੋ ਆਦਤ ਬਣ ਗਈ ਹੈਗੀ ਕਿ ਮੰਗਣਾ ਹੈਗਾ, ਸਾਨੂੰ ਦੇ ਦਿਓ, ਮੁਫਤ ਦੇ ਦਿਓ।
ਹੂੰ।
ਕੰਮ ਤਾਂ ਸ਼ੁਰੂ ਕੀਤਾ ਸੀ ਬਾਦਲ ਸਾਹਿਬ ਨੇ, ਮੈਂ ਤਾਂ ਉਦੋਂ ਵੀ ਕਹਿੰਦਾ ਸੀ ਵੀ ਗਲਤ ਕੰਮ ਹੈ ਮੁਫਤ ਵਾਲਾ।
ਮੁਫਤ ਵਾਲਾ।
ਮੈਨੂੰ ਇੱਕ ਚੀਜ਼ ਦੱਸੋ ਹੁਣ ਤੁਸੀਂ, ਅੱਜ ਕੱਲ੍ਹ ਤਿੰਨ ਸੌ ਯੂਨਿਟ ਮਿਲਦਾ ਹੈ ਮੁਫਤ 'ਚ, ਤਿੰਨ ਸੌ ਹੀ ਮਿਲਦਾ ਨਾ, ਵੱਧ ਤੋਂ ਵੱਧ ਤਿੰਨ ਹਜ਼ਾਰ ਦਾ ਹੋ ਗਿਆ।
ਜੀ। ਹੂੰ। ਜੀ।
ਜਿਹੜੀ ਸਾਨੂੰ ਕਣਕ ਮਿਲਦੀ ਹੈ ਜਾਂ ਹੋਰ ਚੀਜ਼ ਮਿਲਦੀ ਹੈਗੀ ਹੈ, ਦੋ ਹਜ਼ਾਰ ਦੀ ਉਹ ਹੋਊਗੀ, ਪੰਜ ਹੋ ਗਿਆ, ਸਾਨੂੰ ਪੰਜ ਹਜ਼ਾਰ ਮਿਲਦਾ।
ਹੂੰ।
ਜੇ ਇੱਕ ਬੰਦੇ ਨੂੰ ਤੁਸੀਂ ਵੀਹ ਹਜ਼ਾਰ ਦੀ ਨੌਕਰੀ ਦੇ ਦਿੰਦੇ ਹੋ, ਉਹ ਕੀ ਲਊਗਾ?
ਬਿਲਕੁਲ।
ਤੁਸੀਂ ਉਹਨੂੰ ਪੰਜ ਹਜ਼ਾਰ ਦਾ ਮਾਲ ਦੇ ਕੇ ਮੰਗਤਾ ਬਣਾਤਾ ਹੈ।
ਹੂੰ।
ਉਹਦੀ ਜਿਹੜੀ ਨਾ ਪ੍ਰਾਈਡ ਸੀਗੀ, ਜਿਹੜੀ ਸਿੱਖਾਂ ਦੀ ਪ੍ਰਾਈਡ ਸੀਗੀ, ਉਹ ਮਾਰਤੀ ਹੈ।
ਹੂੰ। ਹੂੰ।
ਜੇ ਉਹਨੂੰ ਉਹੀ ਗੱਲ ਹੋਵੇ ਕਿ ਉਹਨੇ ਵੀਹ ਪੱਚੀ ਤੀਹ ਹਜ਼ਾਰ ਦੀ ਨੌਕਰੀ ਮਿਲੇ ਵਧੀਆ,
ਬਿਲਕੁਲ। ਹੂੰ। ਨਹੀਂ, ਇਹ ਬੜਾ ਵੱਡਾ ਤੁਹਾਡਾ ਪੁਆਇੰਟ ਹੈ ਕਿ ਉਹਨਾਂ ਦੀ ਪ੍ਰਾਈਡ ਖਤਮ ਕਰਤੀ, ਇਸੇ ਪ੍ਰਾਈਡ ਕਰਕੇ ਤਾਂ ਉਹ ਜਿਉਂਦੇ ਸੀਗੇ, ਵਿਚਰਦੇ ਸੀਗੇ ਸੁਸਾਇਟੀ ਦੇ ਵਿੱਚ।
ਉਹਨਾਂ ਦੀ ਪ੍ਰਾਈਡ ਖਤਮ ਕਰਤੀ, ਜਿਉਂਦੇ ਸੀਗੇ, ਇਹ ਖਤਮ ਕਰਤੀ ਹੈ, ਇਹ ਖਤਮ ਕਰਤੀ ਹੈ।
ਕਰਤੀ ਹੈ, ਬਹੁਤ ਵੱਡੀ ਗੱਲ। ਅ, ਸਰਦਾ
ਸਾਨੂੰ ਜਿਹੜੀ ਮੁਫਤ ਵਾਲੀ ਕੰਮ ਹੈਗਾ ਨਾ, ਉਹਦੇ ਨਾਲੋਂ ਬੰਦੇ ਨੂੰ ਜਿਸ ਕੰਮ ਦਮੋ
ਜੀ। ਹੂੰ, ਬਹੁਤ ਵੱਡੀ ਗੱਲ ਹੈ।
ਜਿ ਜਿਹਦੇ ਨਾਲ ਕਿ ਆਪਣੇ ਬੱਚੇ ਪਾਲ ਸਕੇ।
ਜੀ।
ਕਿਰਤ ਦੇ ਸਿਧਾਂਤ ਨਾਲ ਜੁੜ ਜੇ, ਜੀ।
ਕਿਰਤ ਦੇ ਹਿਸਾਬ ਨਾਲ ਜੁੜ ਜੇ ਅਤੇ ਉਹ ਆਪੇ ਹੀ ਇੱਥੇ ਸਾਰਾ ਕੁਛ ਹੋ ਗਿਆ। ਫਿਰ ਸਾਨੂੰ ਨਾ ਹਿਮਾਚਲ ਕੰਨੀ ਦੇਖਣ ਦੀ ਲੋੜ ਹੈ।
ਹੂੰ
ਜਿਹੜੇ ਸਾਡੇ ਆਪਣੇ ਫੂਡ ਜਿਹੜਾ ਅਸੀਂ ਇੱਥੇ ਗਰੋ ਕਰਦੇ ਹੈਗੇ ਹਾਂ, ਸਾਡਾ ਆਪਣਾ ਹੈਗਾ, ਉਹਦੇ ਪ੍ਰੋਸੈਸਿੰਗ ਦੇ ਪਲਾਂਟ ਲੱਗ ਜਾਣ।
ਹੂੰ ਜੀ।
ਆਲੂ ਸਾਡੇ ਸੀਜ਼ਨ ਜਾ ਕੇ ਦੋ ਰੁਪਏ ਕਿਲੋ ਨਹੀਂ ਪੁੱਛਦਾ ਕੋਈ, ਹੁਣ ਤੀਹ ਰੁਪਏ ਕਿਲੋ ਨੇ।
ਹੂੰ ਜੀ।
ਜੇ ਉਦੋਂ ਹੀ ਜੱਟਾਂ ਨੂੰ ਹੁਣ ਜਿਹੜਾ ਜਿਹੜੇ ਬੰਦੇ ਨੇ ਸਟੋਰ ਕੀਤੇ ਨੇ, ਬਿਜ਼ਨਸਮੈਨ ਵਿਚਾਰਲਾ ਹੈਗਾ ਤੁਹਾਡਾ, ਉਹਨੇ ਦੋ ਨੂੰ ਖਰੀਦ ਕੇ ਹੁਣ ਤੀਹ ਨੂੰ ਵੇਚ ਰਿਹਾ ਹੈਗਾ, ਉਹ ਅਸੀਂ ਕਿਉਂ ਨਹੀਂ ਵੇਚ ਸਕਦੇ?
ਹੂੰ ਹੂੰ ਜੀ। ਹੂੰ
ਜਿਹੜੀ ਜਿਹੜੀ ਗੱਲ ਹੈਗੀ, ਜਿਹੜੀ ਗੱਲ ਕਰਨ ਵਾਲੀ ਹੈਗੀ ਨਾ, ਮੰਗਣ ਵਾਲੀ ਹੈਗੀ ਆ, ਉਹ ਸਾਨੂੰ ਚਾਹੀਦਾ ਹੈਗਾ ਫੂਡ ਪ੍ਰੋਸੈਸਿੰਗ ਦੇ ਪਲਾਂਟਸ ਤੇ, ਕਿਉਂਕਿ ਸਾਡੇ ਕੋਲੇ ਫੂਡ ਹੀ ਸਭ ਤੋਂ ਵੱਡਾ ਹੈਗਾ।
ਜੀ। ਧਿਆਨ ਨਾਲ ਪਿੱਛੇ। ਜੀ ਜੀ।
ਇਹ ਗੱਲ ਹੈਗੀ ਕਿ I don't think ਸਾਡਾ ਜ਼ੋਰ ਲੱਗਿਆ ਹੁੰਦਾ ਕਿ ਅਸੀਂ ਮੁਫਤ 'ਚ ਕੀ ਦੇ ਦਈਏ,
ਹੂੰ ਹੁਣ ਹੁਣ ਉਹ ਝਾਕ ਹੋ ਗਈ ਹੈ ਕਿ ਅਗਲੀ ਸਰਕਾਰ ਆਊਗੀ ਉਹ ਹੋਰ ਕੀ ਸਾਨੂੰ ਵੱਧ ਦਊਗੀ।
ਕਿ ਪਰ ਜਿੰਨੇ ਤੁਹਾਨੂੰ ਨੌਕਰੀ ਕਰਕੇ ਪੈਸੇ ਮਿਲੇ ਉਨੇ ਦੇ ਦੂਗੀ।
ਹੂੰ ਮਤਲਬ ਜਿੰਨੇ ਡੈਪਥ ਦੇ ਵਿੱਚ ਇਸ ਇਸ ਵਾਰ ਪੰਜਾਬ ਹੈਗਾ ਕਰਜ਼ੇ ਦੇ ਵਿੱਚ, ਤੇ ਉਹ ਮਤਲਬ ਹੈਰਾਨ ਕਰਨ ਵਾਲੀ ਗੱਲ ਹੈਗੀ ਆ।
ਅਸੀਂ ਆਪਣੇ ਪੁੱਤ ਪੋਤਿਆਂ ਦਾ ਦੀ ਕਮਾਈ ਖਾਣ ਲੱਗੇ ਵੇ ਹੁਣ, ਜਿਹੜਾ ਉਹਨਾਂ ਨੂੰ ਮਿਲਣਾ ਹੈਗਾ ਉਹਨਾਂ ਉਹਨਾਂ 'ਤੇ ਕਰਜ਼ਾ ਚੜ੍ਹਤਾ ਹੈਗਾ।
ਜੀ। ਹੂੰ ਝਾੜਤਾ ਹੈਗਾ।
ਪਰ ਦੂਜੇ ਪਾਸੇ ਗੱਲ ਇਹ ਹੈ ਕਿ ਜੇ ਅੱਜ ਅਸੀਂ ਇਹ ਗੱਲ ਕਰ ਦਈਏ, ਪੰਜਾਬ 'ਚ ਪੰਜ ਸੱਤ ਲੱਖ ਬੰਦੇ ਨੂੰ ਵੀਹ ਪੱਚੀ ਹਜ਼ਾਰ ਰੁਪਏ ਦੀ ਨੌਕਰੀ ਦੇ ਸਾਰੇ ਕੰਮ 'ਤੇ ਲੱਗ ਗਏ ਨੇ,
ਜੀ। ਹੂੰ
ਫਿਰ ਕਿਉਂ ਬੰਦਾ ਕੋਈ ਝਾਕ ਕਰੂਗਾ ਕਿ ਮੈਂ
ਜੀ। ਉਹ ਵਿਹਲਾ ਮਨ ਸ਼ੈਤਾਨ ਵਾਲਾ ਘਰ ਆ ਜਿਹੜਾ, ਘੱਟੋ ਘੱਟ ਉਹ ਤੋਂ ਤਾਂ ਪਾਸੇ ਹੋਣਗੇ ਸਾਰੇ, ਕਿਰਤ ਕਰਨਗੇ, ਕਿਰਤ ਕਰਨ ਪਾਲਣ ਜੋਗੇ ਹੋਣਗੇ।
ਹੂੰ ਉਹਦਾ ਪਾਸੇ ਵੀ ਹੋਣਗੇ, ਆਪਣੇ ਪਰਿਵਾਰ ਨੂੰ ਪਾਲਣ ਜੋਗੇ ਵੀ ਹੈਗੇ ਨੇ।
ਸਰਦਾਰ ਸਾਹਿਬ, ਇਹ ਅਕਸਰ ਹੁੰਦਾ ਹੈ ਕਿ ਜਿਹੜਾ ਨਵੀਂ ਚੀਜ਼ ਆਉਂਦੀ ਹੈ ਉਹ ਪਿਛਲੇ ਨੂੰ ਕਈ ਵਾਰ ਸਹੀ ਸਾਬਤ ਕਰ ਦਿੰਦੀ ਹੈ। ਆਪਾਂ ਪੰਜਾਬ ਦੀ ਹੁਣ ਵਾਲੀ ਸਰਕਾਰ ਦੀ ਭਾਵੇਂ ਦੇਖ ਲਈਏ, ਉਹਨਾਂ ਨੇ ਇਹ ਸਾਬਤ ਕਰਤਾ ਕਿ sukhbir badal ਜਾਂ akali dal ਸੀ ਉਹ ਠੀਕ ਸੀਗਾ, ਕਾਂਗਰਸ ਸੀ ਜਿਹੜੀ ਉਹ ਠੀਕ ਸੀਗੀ। ਹੁਣ akali dal ਨੂੰ sukhbir badal ਨੂੰ ਬਦਲਣ ਦੀ ਜਿਹੜੀ ਸ਼ਿਫਟ ਹੋ ਰਹੀ ਹੈਗੀ ਹੈ ਜਾਂ ਇੱਕ ਲਗਭਗ ਹੋਣ ਵਾਲੀ ਹੈ, ਕਿਤੇ ਉਹ ਤਾਂ ਨਹੀਂ ਇਹ ਸਾਬਤ ਕਰ ਦੂਗੀ ਵੀ ਭਾਈ ਉਹ sukhbir badal ਹੀ ਚੰਗਾ ਸੀਗਾ?
ਹੂੰ
ਧਿਆਨ
ਇਹ ਵੀ ਇੱਥੋਂ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ ਕੀ ਤੁਸੀਂ ਕਿਵੇਂ ਕਰਦੇ ਹੋ ਕੀ ਨਹੀਂ ਕਰਦੇ, ਕਿਉਂਕਿ I'm not involved in it.
ਜੀ। ਹੂੰ ਕਿਉਂਕਿ ਮੈਂ ਪਹਿਲਾਂ ਕਿਹਾ ਵੀ ਤੁਸੀਂ ਜਿੱਥੇ ਹੁੰਦੇ ਹੋ ਉੱਥੋਂ ਸਿਆਸਤ ਚੱਕਰ ਖਾ ਲੈਂਦੀ ਹੈ, ਭਾਵੇਂ ਤੁਸੀਂ ਉਹਨੂੰ ਦਿੰਦੇ ਹੋ ਭਾਵੇਂ ਉਹ ਆਪ ਹੋ ਜਾਂਦੀ ਹੈ, ਉਹ ਗੱਲ ਵੱਖਰੀ ਹੈ, ਪਰ ਉਹ ਚੱਕਰ ਜ਼ਰੂਰ ਖਾਂਦੀ ਹੈ।
ਨਹੀਂ ਹੂੰ ਜਿਹੜੇ ਮੇਰਾ ਇਹ ਜਿਹੜੀ ਇੱਥੇ ਸਿਆਸਤ ਹੈਗੀ ਹੈ ਉਹਦੇ ਵਿੱਚ ਮੇਰਾ ਕੁਛ ਨਹੀਂ। ਮੈਂ ਚਾਰ ਦਿਨ ਵਾਸਤੇ ਇੱਥੇ ਆਉਣਾ ਹੈਗਾ ਅਤੇ ਹੱਸ ਖੇਡ ਕੇ ਚਲਾ ਜਾਂਦਾ।
ਜੀ। ਵਰਲਡ ਵਾਈਡ ਸਿੱਖ ਦੀ ਇੱਕ ਪਹਿਚਾਣ ਬਣੀ ਹੈ ਹੁਣ ਉਹਨਾਂ ਦੀ ਸੇਵਾ ਕਰਕੇ, ਉਹਨਾਂ ਦੀ ਕਿਰਤ ਕਰਕੇ, ਤੁਸੀਂ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਹੋ ਜਿਨ੍ਹਾਂ ਕਰਕੇ। ਤਾਂ ਪੰਜਾਬ ਦੇ ਵਿੱਚ ਉਹ ਚੀਜ਼ ਹਵਾ ਨਹੀਂ ਬਣ ਪਾ ਰਹੀ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ। ਤਾਂ ਕੀ ਪੰਜਾਬ ਨੂੰ akali dal ਚਾਹੀਦਾ ਹੀ ਚਾਹੀਦਾ ਹੈ, ਉਸ ਤੋਂ ਬਿਨਾਂ ਸਰਵਾਈਵਲ ਨਹੀਂ ਹੈ ਪੰਜਾਬ ਦਾ?
ਵੀ ਪੰਜਾਬ ਨੂੰ akali dal ਚਾਹੀਦਾ ਹੀ ਚਾਹੀਦਾ ਹੈਗਾ।
ਹੂੰ
ਦੂਜੀ ਗੱਲ ਇਹ ਹੈਗੀ ਕਿ you have to bring your pride back. ਇੱਥੇ ਅੱਜ ਕੱਲ੍ਹ ਪੰਜਾਬ 'ਚ ਮੈਂ ਦੇਖਦਾ ਹੈਗਾ ਜਿਹੜੇ ਆਪਣੇ ਗਾਂਹ ਬੱਚੇ ਹੈਗੇ ਨੇ ਸਾਰੇ ਸਿਰੋਂ ਵਿਹਲੇ ਹੋਈ ਜਾਂਦੇ ਨੇ।
ਹੂੰ
ਮੈਂ ਬੜੇ ਫਖਰ ਨਾਲ ਇੱਕ ਗੱਲ ਕਹਿਣਾ ਹੁੰਦਾ ਕਿ ਜੋ ਅੱਜ ਮੈਂ ਹੈਗਾ ਪੱਗ ਕਰਕੇ ਹੈਗਾ।
ਜੀ। ਹੂੰ
ਜੋ ਵੀ ਮੈਂ ਹੈਗਾ, ਮੈਂ ਪੱਗ ਕਰਕੇ ਆਇਆ। ਮੈਨੂੰ ਸਾਰਾ ਕੁਝ ਜੋ ਮਿਲਿਆ ਹੈਗਾ, ਇਹ ਪੱਗ ਕਰਕੇ ਹੀ ਮਿਲਿਆ ਉੱਥੇ ਅਮਰੀਕਾ 'ਚ।
ਹੂੰ
ਸਾਡੇ ਕਈ ਬੱਚੇ ਜਾਂਦੇ ਨੇ ਉੱਥੇ, ਕਹਿੰਦੇ ਮੈਨੂੰ ਜੀ ਆਪਣਾ ਨੌਕਰੀ ਨਹੀਂ ਮਿਲੀ ਮੈਨੂੰ, ਵੀ ਬਹਾਨੇ ਲਾਉਂਦੇ ਨੇ ਜਾ ਕੇ ਕੇਸ ਕਤਲ ਕਰਨ ਨੂੰ, ਪਰ ਉਹ ਸਾਰੇ ਬਹਾਨੇ ਹੈਗੇ ਨੇ।
ਜੀ। ਹੂੰ
ਜਦੋਂ ਤੁਸੀਂ ਪੱਗ ਬੰਨ੍ਹੀ ਆ, ਤੁਹਾਡੀ ਪਛਾਣ ਵੱਖਰੀ ਹੈਗੀ ਹੈ।
ਹੂੰ
ਤੁਸੀਂ try to do good things, ਤੁਹਾਨੂੰ ਸਾਰੀ ਦੁਨੀਆ ਦੇਖਦੀ ਹੈਗੀ ਹੈ।
ਜੀ।
ਉਹ ਆਪਣੇ ਆਪ ਹੀ ਤੁਸੀਂ ਬਾਕੀ ਉਹਨਾਂ ਨਾਲੋਂ ਅਲੱਗ ਹੋ ਜਾਂਦੇ ਹੋ।
ਹੂੰ ਅੱਜ ਤਾਂ ਫੇਰ ਵੱਡੀ ਗਿਣਤੀ ਉੱਥੇ ਪੱਗਾਂ ਦੇਖਣ 'ਚ ਮਿਲਦੀਆਂ ਨੇ ਵਿਦੇਸ਼ਾਂ ਦੇ ਵਿੱਚ। ਜਦੋਂ ਤੁਸੀਂ ਗਏ ਸੀਗੇ ਉੱਥੋਂ ਤਾਂ ਵਿਰਲਾ ਟਾਵਾਂ ਕੋਈ ਦਿਖਦਾ ਹੋਣਾ ਤੁਹਾਨੂੰ।
ਉਹ ਤਾਂ ਕੋਈ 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 ਮੈਂ ਜਿਹੜੀ ਸਟੇਟ ਸੀਗਾ ਉੱਥੇ ਮੈਂ ਇਕੱਲਾ ਹੀ ਸੀਗਾ।
ਅੱਛਾ।
ਹਾਂਜੀ, ਮੈਂ ਉੱਥੇ ਗਿਆ ਸੀ ਨਾਰਥ ਡਕੋਟੇ 'ਚ, ਇਕੱਲਾ ਹੀ ਸੀਗਾ ਮੈਂ ਉੱਥੇ ਫੋਰਨਰ।
ਹਾਂ, ਕਿਆ ਬਾਤ ਹੈ।
ਹਾਂਜੀ,
ਸੋ ਉਹ ਦ੍ਰਿੜਤਾ ਤੁਹਾਡੀ ਨੂੰ ਸਲਾਮ ਹੈ, ਤੁਹਾਡੇ ਸਿਰਨ ਨੂੰ ਸਲਾਮ ਹੈ, ਤੇ ਆਸ ਕਰਦੇ ਹਾਂ ਕਿ ਤੁਸੀਂ ਇੱਕ ਉਹ ਬ੍ਰਿਜ ਦਾ ਕੰਮ ਕਰੋ ਜਿਹੜੀ ਪੰਜਾਬ ਨੂੰ ਬੜੀ ਦੇਰ ਤੋਂ ਲੋੜ ਹੈ, ਤੇ ਉਹ ਬੂਰ ਪਵੇ ਉਸ ਚੀਜ਼ ਨੂੰ।
ਚੱਲ
ਤੇ ਤੁਸੀਂ ਇਸ ਬਾਰੇ ਸੋਚਿਆ ਕਿ ਕਿੱਦਾਂ ਮਤਲਬ ਤੁਸੀਂ ਇੱਕ ਬ੍ਰਿਜ ਵਜੋਂ ਕੰਮ ਕਰ ਸਕਦੇ ਹੋ?
ਉਹ ਵੀ ਇਸ ਤਰ੍ਹਾਂ ਹੈਗਾ, ਮੈਂ ਤਾਂ ਇੱਥੇ ਚਾਰ ਦਿਨ ਵਾਸਤੇ ਆਇਆ, ਤੁਹਾਨੂੰ ਦੱਸਿਆ ਹੈਗਾ, ਅਤੇ ਮੈਂ ਕੀ ਕਰ ਸਕਦਾ ਹਾਂ?
ਹੂੰ ਅੱਜ ਕੱਲ੍ਹ ਤਾਂ ਪਿੰਡ ਬਣ ਚੁੱਕਾ ਗਲੋਬ, ਤੇ ਉਸ ਪਿੰਡ ਦੇ ਵਿੱਚ ਤੁਸੀਂ ਉਹਦੇ ਬਾਦਸ਼ਾਹਾਂ ਦੇ ਨੇੜੇ ਰਹਿੰਦੇ ਹੋ, ਭਾਵੇਂ ਉਹ ਪਿੰਡ ਦਾ ਇਹ ਵਾਲਾ ਕੋਨਾ ਹੋਵੇ, ਭਾਵੇਂ ਅਮਰੀਕਾ ਵਾਲਾ ਕੋਨਾ ਹੋਵੇ।
ਨਹੀਂ ਨਹੀਂ, ਇੱਥੇ ਨਹੀਂ ਨਹੀਂ, ਇਹ ਤਾਂ
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਰਦਾਰ ਸਾਹਿਬ, ਬਹੁਤ ਮਿਹਰਬਾਨੀ।
thank you ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।